ਮਿਕਰਮਨ ਸਰ।
ਓਏ ਆ ਜਾਓ ਸੈਕਟਰੀ ਸਾਹਿਬ, ਤੁਹਾਨੂੰ ਪੁੱਛਣ ਦੀ ਕੀ ਲੋੜ ਹੁੰਦੀ ਹੈ ਯਾਰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਬਹਿ ਜਾਓ।
ਹਾਂਜੀ।
ਹੋਰ ਠੀਕ ਹੋ?
ਹਾਂਜੀ ਸਰ, ਹਾਂਜੀ।
ਉਹ ਕਿਵੇਂ ਆ? ਉਹ ਸੱਚ ਇੱਧਰ ਜਿਹੜਾ ਲਿੰਕ ਸੜਕਾਂ ਦਾ ਕੰਮ ਚੱਲੀ ਜਾਂਦਾ ਸੀਗਾ,
ਹਾਂਜੀ ਸਰ, ਉਹ ਤਾਂ ਚੱਲ ਰਿਹਾ ਜੀ, ਠੀਕ ਚੱਲ ਰਿਹਾ।
ਉਹਦਾ ਨਾ ਮਟੀਰੀਅਲ ਵਗੈਰਾ ਵਧੀਆ ਪਵਾ ਲਿਓ, ਉਹ ਠੇਕੇਦਾਰ ਨਾਲ ਕਰ ਜਾਂਦੇ ਹੁੰਦੇ ਆ ਗਾਂਹ ਪਿਛਾਂਹ ਜੇ ਨਾ ਧਿਆਨ ਦੇਈਏ ਤਾਂ।
ਹਾਂਜੀ ਸਰ, ਹਾਂਜੀ। ਅਤੇ ਜਿਹੜੇ ਸਰ ਤੁਸੀਂ ਲਾਸਟ ਮੰਥ ਧਿਆਨ 'ਚ ਸੀਗਾ ਤੁਹਾਡੇ ਮਸਲੇ ਜਿਹੜੇ ਜ਼ਿਆਦਾ ਉਹ ਨਾ ਕਈ ਪਿੰਡਾਂ ਦਾ ਸੀਗਾ ਡਿਸਪਿਊਟ।
ਉਹ ਦੋ ਤਿੰਨ ਪਿੰਡਾਂ ਦੀਆਂ ਸੜਕਾਂ ਹੋਰ ਸ਼ੁਰੂ
ਹਾਂਜੀ, ਉਹ ਸਾਰੇ ਹੈੱਡ ਆਫਿਸ 'ਚੋਂ ਪਾਸ ਹੋ ਕੇ ਆ ਗਏ ਜੀ।
ਹੋ ਗਏ।
ਹਾਂਜੀ।
ਠੀਕ ਹੈ,
ਅਤੇ ਇੱਕ ਦੋ ਮਸਲੇ ਹੋਰ ਬਾਹਰ ਵੇਟ ਕਰੀ ਜਾਂਦੇ ਆ ਜੀ। ਅਤੇ ਆਹ ਕੁਛ ਕੁ ਤੁਹਾਡੇ ਸਾਈਨ ਹੋਣ ਵਾਲੇ ਪਏ ਆ ਜੀ ਪੈਂਡਿੰਗ, ਇਹ ਬਿੱਲ ਵਗੈਰਾ ਸੀਗੇ ਜੀ ਆਫਿਸ 'ਚ।
ਉਹ ਤਾਂ ਚੱਲੀ ਜਾਣੇ ਪਹਿਲਾਂ। ਅੱਛਾ ਬਿੱਲ ਠੀਕ, ਇਹ ਕੰਮ ਹੋ ਗਿਆ ਕੰਪਲੀਟ?
ਹਾਂਜੀ।
ਇਹ
ਇਹ ਕੰਮ ਹੋ ਗਏ ਜੀ ਕੰਪਲੀਟ, ਅਤੇ ਇਹ ਚੈੱਕ ਸੀਗੇ।
ਧਿਆਨ ਮਾਰ ਲਿਆ ਸੈਕਟਰੀ ਸਾਹਿਬ ਨੇ ਸਾਰੇ, ਬਿਲਕੁਲ ਡਨ ਹੈ।
ਹਾਂਜੀ ਹਾਂਜੀ ਹਾਂਜੀ, ਇਹ ਚੈੱਕ ਮਤਲਬ ਸਹੀ ਹੈ ਜੀ।
ਇੱਕ ਚੀਜ਼ ਦਾ ਧਿਆਨ ਰੱਖਿਓ, ਕੰਮ ਕੋਈ ਵੀ ਮਾੜਾ ਨਾ ਹੋਵੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬੇਟਾ, ਆਜੋ ਆਜੋ ਆਜੋ।
ਸਤਿ ਸ਼੍ਰੀ ਅਕਾਲ ਸਰ।
ਕਿਵੇਂ? ਇੱਕ ਮਿੰਟ ਰੁਕ ਜਾਓ ਬਸ ਬੇਟਾ, ਮੈਂ ਕਰਦੇ ਬਿੱਲ ਸਾਈਨ ਮਾੜੇ।
ਹਾਂ, ਤੁਹਾਡੀ ਜਿਹੜਾ ਮੋਟਰਸਾਈਕਲ ਵਾਲਾ ਤੁਹਾਡਾ ਸੀਗਾ ਨਾ ਮਸਲਾ?
ਹਾਂਜੀ ਹਾਂਜੀ।
ਹਾਂ, ਮੈਂ ਲਿਆਦਾ ਸੀਗਾ ਸਾਹਿਬ ਦੇ ਧਿਆਨ 'ਚ ਅਤੇ ਬਸ ਕਰਦਾ ਤੁਹਾਡੀ ਗੱਲ।
ਬਾਪੂ ਆਇਆ ਹੁਣ ਜੀ।
ਹਾਂਜੀ ਸਰ, ਵੀ ਇਹ ਨਾ ਕੰਮ ਚੱਲੀ ਜਾਂਦਾ ਜੀ, ਵਿਜ਼ਿਟ ਵੀ ਹੋ ਗਈ ਇੱਥੇ ਅਤੇ ਬਸ ਉਹ ਪੇਮੈਂਟ ਦਾ ਹੀ ਸੀਗਾ ਇਹਨਾਂ ਦਾ।
ਹੂੰ ਹੂੰ ਬਸ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਸੜਕ ਕੋਈ ਵੀ ਜਿਹੜੀ ਲਿੰਕ ਹੈ ਚਾਹੇ ਕੋਈ ਵੀ ਜਿਹੜੀਆਂ ਕੋਈ ਰਵੇ ਨਾ, ਤੇ ਪੂਰਾ ਧਿਆਨ ਨਾਲ ਬਣਵਾਉਣੀ ਹੈ, ਮਾੜੀ ਨਾ ਬਣੇ, ਠੀਕ ਹੈ।
ਹਾਂਜੀ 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 ਸਰ, ਹਾਂਜੀ।
ਸਰਕਾਰ ਰਿਪੀਟ ਕਰ ਰਹੀ ਹੈ, ਇਹਨਾਂ ਧਿਆਨ ਰੱਖਿਓ।
ਹਾਂਜੀ, ਗਾਈਡਲਾਈਨਸ ਦੇ ਅਕੋਰਡਿੰਗ।
ਬਸ ਤੁਹਾਡੇ ਤੇ ਹੈ, ਠੀਕ ਹੈ। ਮੈਂ ਤਾਂ ਜੇ ਲਾਂਭਾ ਆ ਗਿਆ, ਮੈਂ ਸੈਕਟਰੀ ਸਾਹਿਬ ਤੁਹਾਨੂੰ ਫੜ ਲੈਣਾ, ਮੁੜ ਕੇ ਨਾ ਆਖਿਓ।
ਬਸ ਠੀਕ ਹੈ ਜੀ, ਤੁਹਾਡਾ ਹੱਥ ਮੋਢਿਆਂ 'ਤੇ ਹੈ ਜੀ ਬਾਕੀ।
ਨਹੀਂ ਨਹੀਂ, ਸਿਰ ਤੇ ਹੀ ਹੈ, ਮੋਢਿਆਂ ਦੇ ਨਾਲ ਆ ਹੱਥ ਤੁਹਾਡੇ, ਹੱਥ ਤਾਂ ਆਪਾਂ ਇਕੱਠੇ ਰਲ ਕੇ ਕੰਮ ਕਰ ਲੈਣਾ। ਹਾਂ ਬੇਟਾ, ਦੱਸੋ ਕੀ ਹੋਇਆ?
ਸਰ ਜੀ, ਮੋਟਰਸਾਈਕਲ 'ਤੇ ਆ ਰਹੇ ਸੀ ਅਸੀਂ ਅਤੇ ਰਸਤੇ 'ਚ ਟਰੈਫਿਕ ਵਾਲੇ ਖੜ੍ਹੇ ਸੀ ਅਤੇ ਉਹਨਾਂ ਨੇ ਮੋਟਰਸਾਈਕਲ ਰੋਕ ਲਿਆ ਸੀ ਸਾਡਾ, ਤਿੰਨ ਜਾਣੇ ਸੀ ਜੀ ਅਸੀਂ।
ਮੋਟਰਸਾਈਕਲ ਤੇ ਤਿੰਨ ਸੀ?
ਹਾਂਜੀ।
ਹਾਂਜੀ, ਅਤੇ ਕਾਗਜ਼ ਵੀ ਸੀ ਸਾਡੇ ਕੋਲ ਸਾਰੇ ਹੀ।
ਅੱਛਾ।
ਉਹਨਾਂ ਨੇ ਕਾਗਜ਼ ਦੀ ਗੱਲ ਹੀ ਨਹੀਂ ਕੀਤੀ ਸਾਡੇ ਨਾਲ ਅਤੇ ਉਹ ਕਹਿੰਦੇ ਤੁਸੀਂ ਗੁੰਡਾਗਰਦੀ ਕਰਦੇ ਫਿਰਦੇ ਹੋ ਇੱਥੇ, ਅਤੇ ਮੋਟਰਸਾਈਕਲ
ਹੂੰ ਹੂੰ
ਤੇ ਘਰਦਿਆਂ ਨੂੰ ਲੈ ਕੇ ਆਓ ਜੀ ਕਹਿੰਦੇ।
ਰੱਖ ਲਈ ਉਹਨਾਂ ਨੇ।
ਕਹਿੰਦੇ ਘਰਦਿਆਂ ਨੂੰ ਲੈ ਕੇ ਆਓ।
ਉਹ ਕਹਿੰਦੇ, ਹਾਂਜੀ, ਅਤੇ ਡੈਡੀ ਜੀ ਬਠਿੰਡੇ ਗਏ ਸੀ, ਉਹ ਕਹਿੰਦੇ।
ਹਾਂਜੀ, ਫੇਰ ਦੇਵਾਂਗੇ ਕਹਿੰਦੇ।
ਕਿਹਦਾ ਮੁੰਡਾ ਬੇਟਾ ਤੂੰ?
ਮੈਂ ਦਰਸ਼ਨ ਦੇ ਜੀ।
ਦਰਸ਼ਨ, ਅੱਛਾ ਅੱਛਾ, ਠੀਕ ਹੈ, ਮੇਰਾ ਕਲਾਸ ਫੈਲੋ ਤੇਰਾ ਡੈਡੀ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਉਹ ਤਾਂ ਮੇਰਾ ਕਲਾਸ ਫੈਲੋ ਹੈ।
ਹਾਂਜੀ। ਡੈ ਹਾਂਜੀ।
ਆਉਂਦੇ ਰਹਿੰਦੇ ਆ ਸਾਹਿਬ ਕੋਲੇ ਉਹ।
ਬਠਿੰਡੇ ਗਏ ਵੇ?
ਹਾਂਜੀ, ਬਠਿੰਡੇ।
ਹਾਂਜੀ, ਉਹ ਬਠਿੰਡੇ ਗਏ ਵੇ ਆ ਡੈਡੀ ਜੀ।
ਨਹੀਂ ਤੇ ਮੋਟਰਸਾਈਕਲ ਜੇ ਕਾਗਜ਼ ਪੂਰੇ ਸੀ ਫੇਰ ਕਿਉਂ ਰੱਖ ਲਿਆ ਉਹਨੇ?
ਅਤੇ ਉਹ ਕਹਿੰਦੇ ਤੁਸੀਂ ਗੁੰਡਾਗਰਦੀ ਕਰਦੇ ਫਿਰਦੇ ਹੋ, ਅਤੇ ਇੱਕ ਜਿਹੜਾ ਸਾਡੇ ਨਾਲ
ਫਿਰ ਕਰਦੇ ਹੋਵੋਗੇ ਪੁੱਤ ਕੁਛ ਨਾ ਕੁਛ, ਹਟਦੇ ਤਾਂ ਹੈ ਨਹੀਂ ਤੁਸੀਂ, ਉਮਰ ਹੀ ਇਹੋ ਜਿਹੀ ਹੈ।
ਸਾਡੇ ਨਾਲ ਇੱਕ ਹੋਰ ਸੀ ਯਾਰ ਦੋਸਤ, ਅਤੇ ਉਹਨੂੰ
ਅੱਛਾ, ਤਿੰਨ ਜਾਣੇ ਸਵਾਰ ਸੀਗੇ,
ਟ੍ਰਿਪਲ ਸਵਾਰੀ
ਹਾਂਜੀ
ਟ੍ਰਿਪਲ ਸਵਾਰੀ ਹੈ।
ਸੀਗਾ ਜੀ ਇਹਨਾਂ ਦਾ।
ਅੱਛਾ, ਤੇ ਤੀਜਾ ਕਿੱਥੇ ਹੈ?
ਹਾਂਜੀ ਹਾਂਜੀ। ਅਤੇ ਉਹਨੂੰ ਮੁੰਡੇ ਨੂੰ ਜੀ ਉੱਥੇ ਉੱਥੇ ਖੜ੍ਹਾ ਜਾਂਦੇ ਜੀ।
ਉਹਨੂੰ ਉੱਥੇ ਖੜਾ ਜਾਂਦੇ।
ਉੱਥੇ ਖੜਾ ਲਿਆ
ਹਾਂਜੀ।
ਹਾਂਜੀ
ਮੋਟਰਸਾਈਕਲ ਦੀ ਰਾਖੀ।
ਹਾਂ।
ਸੈਕਟਰੀ ਸਾਹਿਬ, ਇੱਕ ਮੁੰਡਾ ਮੋਟਰਸਾਈਕਲ ਦੀ ਰਾਖੀ ਖੜਾ ਕੇ ਆਂਦਾ।
ਹਾਂਜੀ।
ਨਹੀਂ ਉੱਥੇ ਹੀ ਖੜਾ ਹੁਣ ਪੁਲਿਸ ਕੋਲੇ ਤੁਹਾਡਾ ਚੌਂਕ 'ਚ ਹੀ?
ਹਾਂਜੀ, ਉੱਥੇ ਖੜਾ।
ਹਾਂਜੀ ਹਾਂਜੀ, ਉੱਥੇ ਖੜ੍ਹੇ ਜੀ।
ਕਿਹੜੇ ਆ ਨਾਲ ਦੇ ਚੌਂਕ 'ਚ ਹੀ ਰੋਕਿਆ?
ਹਾਂਜੀ, ਨਾਲ ਦੇ ਚੌਂਕ।
ਇੱਥੇ ਲੱਗਿਆ ਸੀ ਨਾਕਾ, ਮੈਂ ਹੁਣੇ ਲੰਘ ਕੇ ਆਇਆ।
ਹਾਂਜੀ।
ਅਤੇ
ਕਰ ਲੈਣੀ ਸੀ ਰਿਕੁਐਸਟ ਯਾਰ, ਐਂ ਤਾਂ ਮੁਲਾਜ਼ਮ ਐਡੇ ਨਹੀਂ ਮਾੜੇ ਹੁੰਦੇਗੇ।
ਕਿਹਾ ਸੀ, ਉਹਨਾਂ ਨੇ ਗੱਲ ਨਹੀਂ ਸੁਣੀ।
ਸੁਣੀ ਨਹੀਂ?
ਨਹੀਂ ਜੀ, ਅਸੀਂ ਕਿਹਾ ਸੀ ਕਾਗਜ਼ ਵੀ ਸਾਡੇ ਕੋਲ ਪੂਰੇ ਆ ਅਤੇ ਉਹਨਾਂ ਨੇ ਤਾਂ ਵੀ ਨਹੀਂ ਗੱਲ ਸੁਣੀ।
ਅੱਛਾ, ਕਾਗਜ਼ ਵੇਖੇ ਹੀ ਨਹੀਂ ਯਾਰ।
ਨਹੀਂ, ਕਾਗਜ਼ ਦੇਖੇ ਨਹੀਂ ਜੀ।
ਅਸਲ ਨਾਲ ਪਤਾ ਕੀ ਹੈ ਬੇਟਾ, ਪੁਲਿਸ ਵੀ ਨਾ ਅੱਕੀ ਪਈ ਆ, ਸਾਰੇ ਮੁੰਡੇ ਮਾੜੇ ਨਹੀਂਗੇ, ਠੀਕ ਹੈ, ਪਰ ਆਪਾਂ ਸੈਕਟਰੀ ਸਾਹਿਬ ਵੇਹਣੇ ਆ ਨਾ ਵੀ ਜ਼ਿਆਦਾ ਮੁੰਡੇ ਤਿੰਨ ਤਿੰਨ ਚਾਰ ਚਾਰ ਚੜ੍ਹ ਕੇ ਕੁੜੀਆਂ ਮਗਰੀ ਮੋਟਰਸਾਈਕਲ ਭਜਾਈ ਫਿਰਦੇ ਆ, ਧੀਆਂ ਭੈਣਾਂ ਵੀ ਸੇਫ ਨਹੀਂ ਗੀਆਂ। ਇੱਕ ਨਸ਼ੇ ਨੁਸ਼ੇ ਵਾਲੇ ਚੱਕਰ ਜਿਹੜੇ ਆ ਉਹਦੇ ਤੋਂ ਬਹੁਤ ਡਰ ਲੱਗਦਾ, ਠੀਕ ਹੈ, ਲੁੱਟਾਂ ਖੋਹਾਂ ਤੋਂ ਡਰ ਲੱਗਦਾ।
ਹਾਂਜੀ।
ਪੁਲਿਸ ਵੀ ਆਪਦੀ ਡਿਊਟੀ ਕਰੀ ਜਾਂਦੀ ਹੈ ਨਾ। ਹੁਣ ਵੈਸੇ ਕਾਗਜ਼ ਵੇਖ ਲੈਣੇ ਚਾਹੀਦੇ ਸੀ ਹਨਾ, ਤਿੰਨ ਜਣੇ ਵਾਰਨਿੰਗ ਦੇ ਕੇ ਛੱਡ ਦਿੰਦੇ।
ਹਾਂਜੀ।
ਤੇ
ਸਟੂਡੈਂਟਸ ਦਾ ਕਹਿ ਦਿਓ ਸਰ ਉਹਨਾਂ ਨੂੰ, ਤੁਸੀਂ ਐਸ ਐਚ ਓ ਸਾਹਿਬ ਨੂੰ ਫੋਨ ਲਾ ਦਿਓ।
ਗੁਰਪ੍ਰੀਤ ਨੂੰ ਕਰਾਂ ਫੋਨ ਮੈਂ ਹਨਾ, ਮੈਨੂੰ ਪਤਾ ਨਹੀਂ ਯਾਰ ਕੌਣ ਆ ਉੱਥੇ ਡਿਊਟੀ ਤੇ ਇੱਥੇ ਚੌਂਕ ਦੇ ਵਿੱਚ।
ਹਾਂਜੀ ਹਾਂਜੀ।
ਮੈਂ ਕੋਈ ਨਹੀਂ, ਮੈਂ ਕਰ ਕਰਦਾ ਗੱਲ ਇੱਕ ਮਿੰਟ। ਬੇਟਾ ਹੁੱਲੜਬਾਜੀ ਤਾਂ ਨਹੀਂ ਕਰਦੇ ਹੁੰਦੇ?
ਨਹੀਂ ਜੀ, ਨਹੀਂ ਨਹੀਂ।
ਗੇੜੇ ਗੂੜੇ ਦੇਖ ਲਓ, ਸ਼ਿ- ਸ਼ਿਕਾਇਤ ਨਾ ਹੋਵੇ ਕੋਈ ਇਹੋ ਜਿਹੀ।
ਨਹੀਂ ਜੀ, ਨਹੀਂ।
ਹੈਲੋ ਚੇਅਰਮੈਨ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਥਾਣੇਦਾਰ ਸਾਹਿਬ, ਕਿਵੇਂ ਹੋ?
ਠੀਕ ਹੈ, ਠੀਕ ਹੈ ਜੀ, ਹੋਰ ਠੀਕ ਠਾਕ ਜੀ? ਕਿਵੇਂ ਯਾਦ ਕੀਤਾ ਅੱਜ, ਸੁੱਖ ਤਾਂ ਹੈ?
ਹਾਂ ਵਧੀਆ ਵਧੀਆ ਗੁਰਪ੍ਰੀਤ। ਨਹੀਂ ਸੁੱਖ ਤਾਂ ਕਾਹਦੀ ਹੁੰਦੀ ਹੈ, ਜਦੋਂ ਅਸੀਂ ਫੋਨ ਕਰੀਏ ਸੁੱਖ ਕਾਹਦੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਹੋਰ ਸੁਣਾਓ ਜੀ।
ਹਾਂ ਵਧੀਆ, ਤੁਸੀਂ ਥਾਣੇ ਹੀ ਹੋ ਕਿ ਬਾਹਰੋਂ ਕਿਤੇ?
ਹਾਂਜੀ ਹਾਂਜੀ, ਮੈਂ ਥਾਣੇ ਸੀ।
ਆਪਣੀ ਚੌਂਕ 'ਚ ਕਿਹਦੀ ਡਿਊਟੀ ਲੱਗੀ ਵੀ ਹੈ, ਮੇਰੇ ਦਫ਼ਤਰ ਦੇ ਨਾਲ ਜਿਹੜਾ ਚੌਂਕ ਹੈ?
ਟ੍ਰੈਫਿਕ ਇੰਚਾਰਜ ਦੀ ਉੱਥੇ ਕਰਮਜੀਤ ਸਿੰਘ ਹੈ ਜੀ।
ਹਾਂਜੀ ਹਾਂਜੀ, ਟ੍ਰੈਫਿਕ ਦੀ। ਉਹ ਯਾਰ ਮੁੰਡਾ ਨਾ ਆਪਣਾ ਮਿੱਤਰ ਹੈ, ਦਰਸ਼ਨ ਹੈ, ਮੇਰਾ ਕਲਾਸਮੇਟ ਹੈ, ਤੇ ਉਹਨਾਂ ਦੇ ਨਾ ਬੇਟਾ ਹੈ ਤੇ ਉਹਦੇ ਨਾਲ ਮੁੰਡੇ ਦੋ ਹੋਰ ਸੀ, ਤੇ ਉਹ ਮੋਟਰਸਾਈਕਲ ਰੋਕ ਲਿਆ, ਕਾਗਜ਼ ਪੱਤਰ ਸੀਗੇ ਇਹਨਾਂ ਕੋਲੇ, ਤੇ ਕਹਿੰਦੇ ਵੀ ਅਸੀਂ ਕਾਗਜ਼ ਉਹਨਾਂ ਨੇ ਵੇਖੇ ਹੀ ਨਹੀਂ, ਕਹਿੰਦੇ ਭਾਜੋ ਤੁਸੀਂ, ਤਿੰਨ ਚੜੇ ਸੀ।
ਅੱਛਾ ਅੱਛਾ ਜੀ।
ਉਹ ਇੱਕ ਨਾਲ ਦੇ ਨੂੰ ਮੋਟਰਸਾਈਕਲ ਕੋਲ ਖੜਾ ਕੇ ਇਹ ਆ ਗਏ ਆ।
ਅੱਛਾ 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 ਜੀ।
ਤੇ ਉਹਨੂੰ ਕਰਮਜੀਤ ਨੂੰ ਕਰ ਦਿਓ ਕਾਲ ਮਾੜੀ ਜੀ, ਉਹਨੂੰ ਕਹੋ ਵੀ ਚੇਅਰਮੈਨ ਸਾਹਿਬ ਨੇ ਆਖਿਆ ਤੇ ਵੀ ਜੇ ਕਾਗਜ਼ਾਂ ਕੂਗਜ਼ਾਂ ਕੋਈ ਪ੍ਰੋਬਲਮ ਹੈ ਤਾਂ ਚੈੱਕ ਕਰ ਲੈਣ ਬੇਸ਼ੱਕ, ਤੇ ਜੇ ਮਤਲਬ ਟ੍ਰਿਪਲ ਸਵਾਰੀ ਦਾ ਕਰਕੇ ਰੋਕਿਆ ਤੇ ਫਿਰ ਹਾਂ ਮੈਂ ਕਹਿ ਕੇ ਭੇਜਦਾ ਉਹਨੂੰ, ਮੈਂ ਵੀ ਕਿਹਾ, ਮੈਂ ਕਿਹਾ ਹੁੱਲੜਬਾਜ਼ੀਆਂ ਨਾ ਕਰਿਆ ਕਰੋ ਹਨਾ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਉਹਦੇ ਕਰਕੇ ਫਿਰ ਜੀ ਦੱਸ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਅੱਜ ਕੱਲ੍ਹ ਦੇ ਬੱਚੇ ਹਨਾ ਸਮਝਦੇ ਘੱਟ ਹੈ ਜੀ।
ਹਾਂ ਗੁਰਪ੍ਰੀਤ ਤੁਸੀਂ ਕਹਿ ਦਿਓ ਕਰਮਜੀਤ ਨੂੰ, ਕਹੋ ਵੀ ਇੱਕ ਵਾਰੀ ਇਹਨਾਂ ਨੂੰ ਭੇਜ ਦਿਓ, ਮੈਂ ਸਮਝਾ ਦਿੰਦਾ ਮੁੰਡਿਆਂ ਨੂੰ।
ਜ਼ਰੂਰ ਜ਼ਰੂਰ ਜੀ, ਹੁਣੇ ਮੈਂ ਕਰ ਦਿੰਦਾ ਫੋਨ। ਹੋਰ ਸੇਵਾ ਦੱਸੋ ਜੀ ਚੇਅਰਮੈਨ ਸਾਹਿਬ, ਕੀ ਸਾਡੇ ਲਾਇਕ ਕੋਈ?
ਬਸ ਕੋਈ ਨਹੀਂ, ਸਾਰਾ ਦਿਨ ਸੇਵਾ 'ਚ ਹੀ ਬੈਠੇ ਆ, ਜੇ ਕੋਈ ਹੋਰ ਸੇਵਾ ਹੋਈ ਤਾਂ ਹੋਰ ਦੱਸ ਦਿਆਂਗੇ ਤੁਹਾਨੂੰ।
ਹਾਂਜੀ ਹਾਂਜੀ, ਓਕੇ, ਕੋਈ ਗੱਲ ਨਹੀਂ।
ਲੋੜ ਆ ਤੁਹਾਡੇ ਵਰਗੇ ਅਫਸਰ, ਲੋੜ ਆ ਤੁਹਾਡੇ ਵਰਗੇ ਅਫਸਰਾਂ ਦੀ।
ਮੈਂ ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਬੈਠੇ ਆਪਾਂ।
ਗੁਰਪ੍ਰੀਤ ਕਰ ਦਿਓ ਕਰਮਜੀਤ ਨੂੰ ਫੋਨ ਹਨਾ, ਉਹਨੂੰ ਕਹੋ ਮੋਟਰਸਾਈਕਲ, ਉਹਨੂੰ ਕਹੋ ਦੇ ਦਿਓ ਮੋਟਰਸਾਈਕਲ ਮੁੰਡਿਆਂ ਨੂੰ।
ਹਾਂਜੀ ਹਾਂਜੀ ਸਰ, ਮੈਂ ਹੁਣੇ ਕਰ ਦਿੰਦਾ ਜੀ। ਠੀਕ ਹੈ ਠੀਕ ਹੈ ਸਰ, ਹੁਣੇ ਕਰ ਦਿੰਦਾ, ਕੋਈ ਗੱਲ ਨਹੀਂ।
ਓਕੇ ਓਕੇ,
ਓਕੇ।
ਜਾਓ ਬੇਟਾ। ਐਸਐਚਓ ਦੀ ਕਾਲ ਕਰਵਾਤੀ ਹੈ, ਵੈਸੇ ਉਹਨੂੰ ਜਾ ਕੇ ਮੇਰੇ ਵੱਲੋਂ ਦੱਸ ਦਿਓ ਚੇਅਰਮੈਨ ਸਾਹਿਬ ਨੇ ਭੇਜਿਆ, ਉਦੋਂ ਐਸਐਚਓ ਸਾਹਿਬ ਕਾਲ ਕਰ ਦੇਣਗੇ, ਠੀਕ ਹੈ।
ਠੀਕ ਹੈ ਜੀ।
ਜਾਓ ਲੈ ਜਾਓ ਮੋਟਰਸਾਈਕਲ, ਪਰ ਗਾਂਹ ਨੂੰ ਤਿਆਰ ਕੁੜੀਆਂ ਕੜੀਆਂ ਛੇੜਨ ਵਾਲਾ ਕੰਮ ਨਾ ਕਰਿਓ।
Thank you sir. ਨਹੀਂ ਜੀ ਨਹੀਂ, ਉਹ ਕੰਮ ਤਾਂ ਨਹੀਂ ਜੀ ਆਪਣਾ।
ਹਾਂ ਤੇ ਫਿਰ ਹਿਸਾਬ ਲਾ ਲਓ, ਮੈਂ ਪੁੱਠੇ ਟੰਗਾ ਦੇਣਾ ਜੇ ਕੁੜੀਆਂ ਕੜੀਆਂ ਛੇੜਨ ਵਾਲਾ ਹੁੱਲੜਬਾਜੀ ਵਾਲਾ ਕੰਮ ਕੀਤਾ।
ਨਹੀਂ ਨਹੀਂ ਜੀ।
ਠੀਕ ਹੈ, ਜਾਓ ਲੈ ਲਓ ਮੋਟਰਸਾਈਕਲ, ਕੋਈ ਗੱਲ ਨਹੀਂ, ਕਹਿ ਦਿਓ। ਕਾਗਜ਼ ਕੁਗਜ਼ ਪੂਰੇ ਆ ਨਾ?
ਹਾਂਜੀ ਹਾਂਜੀ।
ਠੀਕ ਹੈ, ਧਿਆਨ ਨਾਲ ਜਾਓ ਲੈ ਲਓ। ਸੈਕਟਰੀ ਸਾਹਿਬ ਇੱਕ ਨਾ ਮੰਡੀਆਂ ਮੁੰਡੀਆਂ ਦਾ ਹਿਸਾਬ ਕਿਤਾਬ ਦੇਖ ਲਓ, ਸਫਾਈ ਕਰਾ ਦਿਓ, ਲਾਈਟਾਂ ਲੂਟਾਂ ਚਾਲੂ ਕਰਵਾ ਲਓ, ਪਾਣੀ ਪੂਣੀ ਦਾ ਇੰਤਜ਼ਾਮ ਜਿਹੜਾ ਹੈਗਾ ਹਨਾ।
ਹਾਂਜੀ ਸਰ। ਹਾਂਜੀ ਹਾਂਜੀ।
ਕੋਈ ਮਜ਼ਦੂਰ ਕੋਈ ਕਿਸਾਨ ਪਰੇਸ਼ਾਨ ਨਹੀਂ ਹੋਣਾ ਚਾਹੀਦਾ। ਝੋਨਾ ਜਿਹੜਾ ਨਾ ਉਹ ਥੋੜ੍ਹੇ ਟਾਈਮ ਤੱਕ ਆ ਜਾਣਾ।
ਹਾਂਜੀ ਸਰ, ਉਹ ਸਾਰੇ ਟੈਂਡਰ ਪਾਸ ਹੋਏ ਵੇ ਆ ਜੀ, ਅਤੇ ਉਹ ਸਫਾਈ ਵਾਲੇ ਵੀ ਲੱਗੇ ਵੇ ਆ ਜੀ ਬੰਦੇ ਜਿਹੜੇ ਜਿਨ੍ਹਾਂ ਨੇ ਠੇਕਾ ਲਿਆ ਸੀਗਾ, ਅਤੇ ਬਾਕੀ ਪਾਣੀ ਦੇ ਜਿਹੜੇ ਉਹ ਟੈਂਕੀਆਂ ਵੀ ਉਹ ਲੱਗੀਆਂ ਵੀਆਂ ਜੀ ਸਾਰੇ ਪਿੰਡਾਂ 'ਚ, ਸਾਰੇ ਸ਼ਹਿਰਾਂ 'ਚ।
ਹੂੰ ਹੂੰ ਬਸ ਕੰਮਾਂ ਕਰ ਕੰਮ ਕੰਮਾਂ ਨਾਲ ਹੀ ਸਰਕਾਰ ਰਿਪੀਟ ਹੋਣੀ ਹੈ, ਨਹੀਂ ਤਾਂ ਵੇਖ ਲਾ ਵੀ ਫਿਰ ਹਨਾ।
ਹਾਂਜੀ ਹਾਂਜੀ। ਹਾਂਜੀ, ਨਹੀਂ ਸਰ, ਜਿੰਨੇ ਮਤਲਬ ਪੇਪਰਾਂ 'ਚ ਬੋਲਣਗੇ ਬੰਦੇ, ਓਨੇ ਬੰਦੇ ਉੱਥੇ ਡਿਊਟੀ 'ਤੇ ਲੱਗੇ ਵੇ ਹੋਣਗੇ।
ਹਾਂ ਬਸ ਕਰਵਾ ਲਓ ਕੰਮ ਧਿਆਨ ਨਾਲ, ਮੰਡੀਆਂ ਦੇ ਵਿੱਚ ਪ੍ਰੋਬਲਮ ਨਾ ਆਵੇ ਕੋਈ, ਨਾ ਮਜ਼ਦੂਰ ਨੂੰ ਨਾ ਜ਼ਿਮੀ, ਬਸ ਨਾ ਮਜ਼ਦੂਰ ਨੂੰ ਨਾ ਜ਼ਿਮੀਂਦਾਰ ਨੂੰ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਹਨਾ।
ਹਾਂਜੀ ਹਾਂਜੀ। ਮੈਂ ਖੁਦ ਵਿਜ਼ਿਟ 'ਤੇ ਜਾਂਦਾ ਹੁੰਦਾ ਜੀ।
ਬੁਲਾ ਲਓ, ਕੌਣ ਸੀਗਾ?
ਬਾਹਰ ਸੀਗੇ ਜੀ ਉਹ ਦੋ, ਲੜਾਈ ਵਾਲਾ ਸਿਸਟਮ ਸੀਗਾ ਉਹਨਾਂ ਦਾ। ਬੁਲਾ ਲਾਂ ਜੀ ਉਹਨਾਂ ਨੂੰ?
ਉਹ ਗੱਲ ਪੁੱਛੀ ਔਰ ਸੁਣੀ ਹੈ?
ਹਾਂਜੀ, ਗੱਲ ਉਹ ਦੱਸਦੇ ਨਹੀਂ ਸੀਗੇ ਜੀ, ਉਹ ਕਹਿੰਦੇ ਸਾਡੇ ਸਰਪੰਚ ਨੂੰ ਪਤਾ ਤੇ ਜਾਂ ਚੇਅਰਮੈਨ ਸਾਹਿਬ ਕਹਿੰਦੇ ਤੁਹਾਡੇ ਨਾਲ ਕਰਨੀ ਆ।
ਚਲੋ ਬੁਲਾ ਲਓ, ਬੁਲਾ ਲਓ, ਬੁਲਾ ਲਓ।
ਆਇਓ ਜੀ ਮਾਤਾ ਜੀ, ਨੰਗੇ ਹੋ।
ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇੱਧਰ ਬੈਠ ਜਾਓ ਜੀ।
ਮਾਤਾ ਜੀ ਪਾਣੀ ਮੰਗਾ ਲਾਂ?
ਨਹੀਂ ਪੁੱਤ, ਬਸ ਚਾਹ ਪਾਣੀ ਤੇ ਪੀ ਕੇ ਆਏ ਸਾਂ।
ਕੀ ਹੁਕਮ ਹੈ ਜੀ?
ਵੀ ਬਾਹਰ ਮੇਰਾ ਪੁੱਤ ਬੈਠਾ ਸੀਗਾ, ਕਿਤੇ ਚਾਹ ਪੀਂਦਾ ਹੋਣਾ ਬੈਠਾ।
ਬਾਹਰ ਕਿੱਥੇ ਜੀ?
ਮੈਨੂੰ ਨਹੀਂ ਪਤਾ ਕਿੱਥੇ ਬਾਹਰ ਬੈਠਾ, ਦੁਕਾਨ ਦਕੂਨ ਤੇ ਬਹਿ ਕੇ ਚਾਹ ਪੀਂਦਾ ਹੋਣਾ ਕਿਤੇ।
ਅੱਛਾ, ਮੈਂ ਕਿਹਾ ਕਿਤੇ ਘਰੋਂ ਬਾਹਰ।
ਹਾਂਜੀ, ਨਹੀਂ ਜੀ, ਦੁਕਾਨ ਤੇ ਬਾਹਰ।
ਅੱਛਾ
ਤੇ ਹਾਂ, ਪ੍ਰਾਈਵੇਟ ਕੰਮ ਤੇ ਲੱਗਿਆ ਪੁੱਤ, ਕਿਤੇ ਦਿਹਾੜੀ ਜਾ ਵੜਦਾ, ਕਿਤੇ ਨਹੀਂ ਜਾਂਦਾ ਗਾ।
ਲੱਗਿਆ ਕੰਮ ਤੇ ਲੱਗਿਆ ਵੀ
ਜੀ।
ਤੇ ਉੱਥੇ ਤਿੰਨ ਚਾਰ ਜਾਣੇ ਆਏ, ਉਹਨਾਂ ਦੇ ਮੂੰਹ ਸਿਰ ਬੰਨੇ ਵੇ ਸੀਗੇ ਤੇ ਉਹਨਾਂ ਨੇ ਆ ਕੇ ਇਹਨੂੰ ਢਾਹ ਹੀ ਲਿਆ।
ਹੂੰ
ਮੈਂ ਆਖਿਆ ਵੀ ਇਹ ਇਹਨੇ ਤਾਂ ਮੈਨੂੰ ਨਾ ਦੱਸਿਆ। ਇਹ ਜਦੋਂ ਹੱਥ ਨੇ ਬੰਨੀਆਂ ਪੱਟੀਆਂ ਪੁੱਟੀਆਂ ਤੇ ਮੈਂ ਆਖਿਆ ਕਿਤੇ ਆਂਦਾ ਮੈਨੂੰ, ਆਂਦਾ ਮੈਂ ਡਿੱਗ ਪਿਆ ਮੋਟਰਸਾਈਕਲ ਤੋਂ।
ਜੀ।
ਮੈਂ ਆਖਿਆ ਚੱਲ ਡਿੱਗ ਪਿਆ ਹੋਣਾ।
ਹੂੰ
ਅੱਛਾ, ਇਹ ਤਾਂ ਤੜਕੇ ਦੂਜੇ ਦਿਨ ਕੰਮ ਤੇ ਉੱਠ ਗਿਆ ਤੇ ਤੜਕੇ ਨੂੰ ਪੁਲਿਸ ਆ ਗਈ ਦਿਨ ਚੜ੍ਹਦੇ ਨੂੰ, ਜਦੋਂ ਇਹ ਕੰਮ ਤੇ ਆ ਉੱਠ ਗਿਆ ਘਰੇ ਸਾਡੇ।
ਘਰੇ ਤੁਹਾਡੇ? ਘਰੇ ਤੁਹਾਡੇ?
ਮੈਂ ਆਖਿਆ ਵੀ ਪੁਲਿਸ ਕਾਹਤੋਂ ਆ ਗਈ?
ਅੱਛਾ ਜੀ।
ਤੇ ਮੈਂ ਇਹਨੂੰ ਫੋਨ ਕਰਕੇ ਪੁੱਛਿਆ ਤੇ ਮੈਨੂੰ ਕਹਿੰਦਾ ਨਾ ਮਾਂ ਕਿ ਮੇਰੀ ਲੜਾਈ ਹੋ ਗਈ ਸੀਗੀ।
ਹੂੰ
ਮੈਂ ਕਿਹਾ ਕਾਹਦੇ ਪਿੱਛੇ ਭਾਈ? ਇਹ ਕਹਿੰਦਾ ਕਿ ਮੈਨੂੰ ਐਂ ਕਹਿੰਦੇ ਵੀ ਤੂੰ ਕੁੜੀਆਂ ਕਾੜੀਆਂ ਕੁੜੀਆਂ ਛੇੜਦਾ ਹੋਵੇਂਗਾ ਉੱਥੇ। ਤੇ ਮੈਂ ਆਖਿਆ ਹੈਂ?
ਅੱਛਾ।
ਕਹਿੰਦਾ ਹਾਂ। ਤੇ ਮੈਂ ਕਿਹਾ ਤੂੰ ਕੁੜੀ ਛੇੜਨ ਵਾਲਾ ਲੱਗਦਾ ਸੀਗਾ ਉਹਨਾਂ ਨੂੰ।
ਨਹੀਂ ਮਾਤਾ ਜੀ, ਆਹ ਨਹੀਂ ਗੱਲ ਕਹਿਣੀ ਚਾਹੀਦੀ। ਦੇਖੋ, ਅਸੀਂ ਸਰਕਾਰ 'ਚ ਜ਼ਿੰਮੇਵਾਰ ਅਹੁਦੇ ਤੇ ਬੈਠੇ ਆ ਨਾ, ਵੀ ਅਸਲ ਦੇ ਵਿੱਚ ਜੇ ਜਵਾਕ ਵਿਗੜਦਾ ਨਾ, ਕਹਾਣੀ ਵਿਗੜਦੀ ਹੈ।
ਹਾਂਜੀ।
ਕਿਉਂ ਸੈਕਟਰੀ ਸਾਹਿਬ?
ਮਾਂ ਪਿਓ ਦੀ
ਮਾਂ ਪਿਓ ਦੇ ਪੈਰੋਂ ਵਿਗੜਦੀ ਹੁੰਦੀ। ਜਿਹੜੇ ਨਸ਼ਿਆਂ ਤੇ ਲੱਗੇ ਪਏ ਆ, ਉਹ ਇਸੇ ਕਰਕੇ ਲੱਗੇ ਪਏ ਵੀ ਜੇ ਕੋਈ ਬਾਹਰ ਲਾ ਕੇ ਮਾੜਾ ਜਿਹਾ ਦੱਸਦਾ ਨਾ ਵੀ ਤੁਹਾਡਾ ਜਵਾਕ ਗਲਤ ਸੰਗਤ 'ਚ ਬੈਠਾ ਹੈ, ਉਹ ਨਸ਼ੇੜੀਆਂ ਕੋਲੇ ਬੈਠਾ ਹੈ, ਉਹ ਹੁੱਲੜਬਾਜੀ ਵਾਲਿਆਂ ਕੋਲ ਬੈਠਾ ਹੈ, ਤਾਂ ਮਾਂ ਪਿਓ ਦੱਸਣ ਵਾਲੇ ਦੇ ਗਲ ਪੈ ਜਾਂਦਾ ਮਾਤਾ ਜੀ ਵੀ ਸਾਡਾ ਤਾਂ ਹੀਰਾ ਜਵਾਕ ਹੈ, ਤੁਸੀਂ ਬਦਨਾਮ ਕਰਦੇ ਹੋ।
ਗੱਲ ਪੈ ਜਾ। ਹਾਂਜੀ ਹਾਂਜੀ।
ਐ ਨਾ ਕਹੋ ਤੁਸੀਂ। ਜੇ ਬਾਹਰ ਲੜਾਈ ਹੋਈ ਹੈ ਨਾ ਇਹਦੀ ਕੋਈ ਕਾਰਨ ਤੂੰ ਦੱਸ ਯਾਰ ਆਪਦੇ ਮੂੰਹੋਂ, ਮਾਤਾ ਨੂੰ ਨਾ ਮਾਂ ਪਿਓ ਨੂੰ ਤਾਂ ਗੁੰਮਰਾਹ ਕਰ ਹੀ ਲੈਂਦੇ ਜਵਾਕ।
ਹਾਂ।
ਨਹੀਂ ਸਰ, ਕੁਛ ਨਹੀਂ ਸੀ ਜੀ।
ਹਾਂ।
ਮੈਂ ਉੱਥੇ ਬੈਠਾ ਸੀ, ਮੈਂ ਡੇਲੀ ਨੂੰ ਬਹਿ ਜਾਂਦਾ ਜਾ ਕੇ ਉੱਥੇ ਜੀ।
ਹੂੰ ਹੂੰ
ਠੀਕ ਹੈ, ਚਾਹ ਚੂਹ ਪੀ ਲੈਣਾ ਉੱਥੇ ਹੋਟਲ ਆਈ ਨਾਲ ਚਾਹ ਵਾਲੇ ਦਾ, ਉੱਥੇ ਬਹਿ ਜਾਂਦਾ ਡੇਲੀ ਚਾਹ ਚੂਹ ਪੀਣਾ ਸੁਬਾਹ ਜਾ ਕੇ ਜੀ।
ਹਾਂ ਹਾਂ।
ਉਹ ਆਏ ਤਿੰਨ ਚਾਰ ਜਣੇ ਜੀ ਤੇ ਉਹਨਾਂ ਨੇ ਮੈਨੂੰ ਕੁੱਟਣ ਲੱਗ ਗਏ ਜੀ।
ਕੋਈ ਐ ਥੋੜੋ ਕੋਈ ਬੇਵਕੂਫ ਹੁੰਦਾ, ਮੰਡੀ 'ਚ ਹਜ਼ਾਰਾਂ ਲੋਕ ਤੁਰੇ ਫਿਰਦੇ ਆ, ਤੈਨੂੰ ਇਕੱਲੇ ਨੂੰ ਕੁੱਟਣ ਲੱਗ ਪਏ ਲੱਭ ਕੇ?
ਤੇ ਮੈਨੂੰ ਪ- ਨਾ ਮੈਨੂੰ ਐ ਪਤਾ ਲੱਗਿਆ ਹੈ ਕੌਣ ਜੀ, ਮੂੰਹ ਵਲੇਟੇ ਸੀ ਜੀ ਉਹਨਾਂ ਦੇ।
ਯਾਰ ਆਹ ਕਿਹੜਾ ਤਰੀਕਾ ਹੋਇਆ ਵੀ ਹੈ ਕੌਣ? ਦੇਖ, ਜਾਂ ਤਾਂ ਮੇਰੀ ਗੱਲ ਸੁਣ ਵੀ ਜੇ ਮੇਰੇ ਕੋਲ ਆਇਆ, ਪਹਿਲੀ ਗੱਲ ਤਾਂ ਮੇਰਾ ਮਸਲਾ ਹੀ ਨਹੀਂ ਤਾਂ ਪੁਲਿਸ ਦਾ ਮਸਲਾ, ਫਿਰ ਪੁਲਿਸ ਕੋਲ ਜਾਂਦੇ, ਸਰਪੰਚ ਸਾਹਿਬ ਨਾਲ ਗੱਲ ਕਰ ਲੈਂਦੇ ਤੁਸੀਂ।
ਸਰਪੰਚ ਸਾਹਿਬ ਤਾਂ ਸਾਡੀ ਸੁਣਦਾ ਨੀ ਗਾ ਜੀ।
ਹਾਂ, ਕਿਉਂ
ਤੇ ਹਾਂ, ਉਹ ਕਹਿੰਦਾ ਮੈਂ ਨੂੰ ਨਹੀਂ ਪਤਾ, ਆਪਦੀ ਮਰਜ਼ੀ ਨਾਲ।
ਹਰਾਮੀ ਆ ਜੀ ਪੂਰਾ ਜੀ, ਕਿੱਥੋਂ ਸੌਂਦਾ ਜੀ। ਮਾਂ ਤਾਂ ਦੋ ਤਿੰਨ ਵਾਰੀ ਗੇੜੇ ਕੱਢ ਆਈ ਜੀ।
ਯਾਰ? ਯਾਰ ਸਾਡਾ ਸਰਪੰਚ ਆ, ਤੁਸੀਂ ਮੇਰੇ ਮੂੰਹ ਤੇ ਨਹੀਂ ਆ ਗੱਲ ਕਹਿਣੋ ਹਰਾਮੀ ਕੀ।
ਨਹੀਂ ਚੇਅਰਮੈਨ ਸਾਹਿਬ, ਅਸੀਂ ਤਾਂ ਹੀ ਮਾਂ ਮਾਂ ਮੇਰੀ ਆਂਦੀ ਕਿ ਆਪਾਂ ਚੇਅਰਮੈਨ ਸਾਹਿਬ ਕੋਲੇ ਚੱਲਣਾ, ਉਹਨਾਂ ਕੋਲੇ ਚੱਲਣਾ। ਇਹ ਸਰਪੰਚ ਕੋਲੇ ਦੋ ਵਾਰੀ ਜਾ ਆਈ ਮੇਰੀ ਮਾਂ ਤੇ ਗੱਲ ਹੀ ਨਹੀਂ ਸੁਣਦਾ ਜੀ।
ਯਾਰ ਤੂੰ ਮੈਨੂੰ ਤਾਂ ਤੇ ਤੂੰ ਸ਼ੱਕੀ ਲੱਗਦਾ। ਇੱਕ ਪਾਸੇ ਕਹਿਣਾ ਵੀ ਤਿੰਨ ਚਾਰ ਜਾਣੇ ਬਿਨਾਂ ਵਜ੍ਹਾ ਮੈਨੂੰ ਕੁੱਟ ਗਏ, ਇੱਕ ਪਾਸੇ ਕਹਿਣਾ ਵੀ ਸਰਪੰਚ ਹਰਾਮੀ ਆ।
ਗਲਤੀ ਹੋਈ ਜੀ ਜੀ।
ਹੁਣ ਤੂੰ ਮੈਨੂੰ ਐਂ ਦੱਸ ਵੀ ਇਕੱਲਾ ਤੂੰ ਚੰਗਾ ਹੋ ਗਿਆ ਯਾਰ ਫਿਰ।
ਨਹੀਂ ਚੇਅਰਮੈਨ, ਚੰਗੇ ਦੀ ਗੱਲ ਨਹੀਂ, ਅਕਸਰ ਮੇਰੀ ਮਾਂ ਬੁੱਢੀ ਮਸਾਂ ਤਾਂ ਗਈ ਉੱਥੇ ਹੀ ਉਹਨਾਂ ਦੇ ਘਰੇ, ਪਹਿਲਾਂ ਤਾਂ ਕੁੱਤੇ ਰੱਖੀ ਬੈਠੇ ਉਹ।
ਸਰਪੰਚ ਕਿਹੜਾ ਤੁਹਾਡਾ?
ਗੁਲਾਬ ਸਿੰਘ ਆ ਜੀ।
ਗੁਲਾਬ ਸਿੰਘ ਸਰਪੰਚ ਹੈ?
ਹਾਂਜੀ।
ਅੱਛਾ, ਨੰਬਰ ਹੈਗਾ ਗੁਲਾਬ ਦਾ?
ਹਾਂਜੀ ਹਾਂਜੀ, ਮੈਂ ਲਾਵਾਂ ਜੀ।
ਉਹਨੂੰ ਫੋਨ ਕਰੋ, ਬੁਲਾਓ ਜੇ ਨੇੜੇ ਆ।
ਆਪਾਂ ਉਹਦੇ ਨਾਲ ਹੀ ਗੱਲ ਕਰਦੇ ਆਂ, ਐ ਨਹੀਂ ਹੁੰਦਾਗਾ। ਪਹਿਲੀ ਗੱਲ ਤਾਂ ਮੈਨੂੰ ਇੰਨੀ ਇੱਕ ਗੱਲ ਦੱਸ ਦੇ ਵੀ ਜਿਹੜੀ ਲੜਾਈ ਵਾਲਾ ਮਸਲਾ ਹੈ ਉਹ ਕੌਣ ਹੈ ਮੁੰਡੇ, ਇਹ ਨਹੀਂ ਗੱਲ ਤੂੰ ਜਾਣਦਾ ਨਾ ਹੋਵੇ, ਬਿਨਾਂ ਵਜ੍ਹਾ ਕੋਈ ਬੈਠੇ ਨੂੰ ਨਹੀਂ ਕੁੱਟ ਕੇ ਜਾਂਦਾ। ਤੇ
ਸਰਪੰਚ ਸਾਹਿਬ, ਤੁਹਾਡੇ ਨਾ ਪਿੰਡ ਦਾ ਮਸਲਾ ਇੱਕ, ਤੁਸੀਂ ਚੇਅਰਮੈਨ ਸਾਹਿਬ ਦੇ ਦਫ਼ਤਰ ਆਉਂਗੇ ਜੀ ਹੁਣ? ਸ਼ਹਿਰ ਹੀ ਹੋ? ਚਲੋ ਆ ਜਾਓ ਜੀ ਫਿਰ, ਦੋ ਮਿੰਟਾਂ 'ਚ ਆ ਜਾਓ, ਜਲਦੀ ਆ ਜਾਓ।
ਹੁਣ ਕੋ ਜਲਦੀ ਆਓ, ਆਪਾਂ ਵੀ ਨਿਕਲਣਾ ਮੁੜ ਕੇ ਮੀਟਿੰਗ 'ਚ।
ਨੇੜੇ ਹੀ ਹੈ ਜੀ ਕਹਿੰਦੇ। ਹਾਂਜੀ, ਉਹ ਕਹਿੰਦੇ ਨੇੜੇ ਹੀ ਹੈ ਜੀ, ਆ ਜਾਓ, ਆ ਜਾਓ, ਜਲਦੀ ਆ ਜਾਓ ਜੀ ਸਰ।
ਬੁਲਾਓ। ਅੱਛਾ ਛੋਟੇ ਵੀਰ, ਗੱਲ ਸੁਣ ਮੇਰੀ, ਐ ਨਹੀਂ ਹੁੰਦਾ ਵੀ ਤੇਰੇ ਬੈਠੇ ਦੇ ਉਹੀ ਗਲ ਪਿਆ ਗਿਆ ਕੋਈ ਆ ਕੇ। ਕੋਈ ਮਸਲਾ ਤਾਂ ਕੋਈ ਨਾ ਕੋਈ ਹੋਊਗਾ, ਜਾਂ ਤਾਂ ਮੈਨੂੰ ਦੱਸ ਦੇ ਮੂੰਹ ਬੰਨੇ ਸੀ, ਆਹ ਕੀਤਾ ਸੀ। ਇਹ ਗੱਲਾਂ ਦੇਖ, ਅਸੀਂ ਸਾਰਾ ਦਿਨ ਇੱਥੇ ਇਹੀ ਮਸਲੇ ਵੇਂਹਦੇ ਰਹਿੰਦੇ ਬੈਠੇ, ਕਦੇ ਕੋਈ ਆ ਗਿਆ ਕਦੇ ਕੋਈ। ਹਾਲਾਂਕਿ ਸਾਡੀ ਇਹ ਡਿਊਟੀ ਨਹੀਂ, ਪਰ ਸਰਕਾਰ 'ਚ ਸਾਰਾ ਕੁਝ ਕਰਨਾ ਪੈਂਦਾ। ਮਾਤਾ ਦੇ ਅੱਖੀਂ ਘੱਟਾ ਪਾ ਸਕਦਾ, ਮੈਨੂੰ ਪਤਾ ਕੋਈ ਹਰਕਤ ਜ਼ਰੂਰ ਹੋਈ ਹੋਊਗੀ। ਕੀ ਮਸਲਾ ਦੱਸ ਪਹਿਲਾਂ ਕੀ ਹੈ?
ਉਹ ਨਹੀਂ ਜੀ, ਉਹ ਤਾਂ ਮੇਰੇ ਨਾਲ ਦੇ ਸੀਗੇ ਜੀ। ਉਹਨਾਂ ਨੇ ਕਿਤੇ ਉਹ ਕੁੜੀ ਕੁੜੀ ਛੇੜੀ ਸੀ ਜੀ, ਉਹਨਾਂ ਨੇ ਆਇਆ ਕਿਤੇ ਮੈਂ ਵੀ ਨਾਲ ਆ ਜੀ, ਤਾਂ ਕੁੱਟਿਆ ਜੀ ਉਹਨਾਂ ਨੇ।
ਹੁਣ ਇਹਨੇ ਕੁਛ ਕੇ ਗੱਲ ਦੱਸਤੀ ਆ, ਸਾਰੀ ਗੱਲ ਨਿਕਲਣੀ ਆ ਹੁਣ।
ਤੇਰੇ ਨਾਲ ਦੇ ਬਦਲ ਗਿਆ ਨਾ, ਬਦਲ ਗਿਆ ਨਾ
ਹਾਂਜੀ ਹਾਂਜੀ, ਇਹਦੀ ਗੱਲ 'ਚ ਸ਼ੁਰੂ ਤੋਂ ਹੀ ਲੱਗ ਰਿਹਾ ਸੀਗਾ।
ਹੁਣ। ਮਤਲਬ ਮਸਲਾ ਤਾਂ ਥੋੜਾ ਹੈਗਾ ਨਾ ਕੁੜੀਆਂ ਕੜੀਆਂ ਛੇੜਨ ਵਾਲਾ। ਤੇ
ਨਹੀਂ, ਮੈਂ ਤਾਂ ਨਹੀਂ ਸੀ ਨਾ ਜੀ, ਮੈਂ ਤਾਂ ਜਾਂਦਾ ਨਹੀਂ, ਉਹ ਤਾਂ ਉਹ ਮੇਰੇ ਨਾਲ ਮਤਲਬ ਉਹ
ਆ ਜਾਓ ਸਰਪੰਚ ਸਾਹਿਬ
ਚੇਅਰਮੈਨ ਸਾਹਿਬ,
ਬਹਿ ਬੂ ਜਾਂਦੇ ਜੀ ਉੱਥੇ।
ਤੁਸੀਂ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਓਏ ਆਓ ਸਰਪੰਚ ਸਾਹਿਬ, ਕੀ ਹਾਲ ਹੈ?
ਕਿਵੇਂ ਦਾਸ ਨੂੰ ਯਾਦ ਕੀਤਾ ਜੀ?
ਨਹੀਂ ਨਹੀਂ, ਯਾਦ ਆ ਤੁਹਾਡਾ, ਆਹ
ਹੋਰ ਸੈਕਟਰੀ ਸਾਹਿਬ?
ਠੀਕ ਠਾਕ ਜੀ।
ਤੁਹਾਡੇ ਪਿੰਡ ਦਾ ਮਸਲਾ ਹੈ।
ਉਹ ਇਹ ਤੁਹਾਨੂੰ ਦੱਸ ਦੇਣਾ ਮੈਂ ਜੀ ਪਿੰਡ ਦਾ ਮਸਲਾ ਬਈ।
ਗਏ ਆ ਤੁਹਾਡੇ ਕੋਲ ਇਹ?
ਮੇਰੇ ਕੋਲ ਦੋ ਤਿੰਨ ਵਾਰੀ ਜਾ ਚੁੱਕੇ ਜੀ।
ਅੱਛਾ, ਇਹਨਾਂ ਦਾ ਰੌਲਾ ਕੀ ਹੈ?
ਰੌਲਾ ਚੇਅਰਮੈਨ ਸਾਹਿਬ ਦੱਸਦਾ, ਇੱਕ ਮਿੰਟ ਮੇਰੀ ਗੱਲ ਸੁਣੋ। ਸਾਡੇ ਪਿੰਡ 'ਚ ਸ਼ਮਸ਼ਾਨ ਘਾਟ ਬਣਿਆ ਹੋਇਆ।
ਹਾਂ
ਸਾਡੇ ਪਿੰਡ 'ਚ ਪਾਣੀ ਵਾਲੀ ਵਾਟਰ ਸਪਲਾਈ ਟੈਂਕੀ ਬਣੀ ਹੋਈ ਜਿੱਥੇ, ਦੋ ਜਗ੍ਹਾ ਹੋ ਗਈਆਂ।
ਹਾਂ ਹਾਂ
ਤੀਜੀ ਜਗ੍ਹਾ ਸਾਡੇ ਪਿੰਡ ਦੀ ਧਰਮਸ਼ਾਲਾ,
ਹੂੰ
ਉੱਥੇ ਬਹੁਤ ਮੁੰਡੇ ਆ ਜਿਹੜੇ ਨਸ਼ਾ ਕਰਦੇ ਆ। ਕੋਈ ਉਹ ਪਬਲਿਕ ਥਾਂ 'ਤੇ ਸਿਗਰਟਾਂ ਭਰ ਕੇ ਪੀ ਲਈਆਂ ਜਾਂ ਹੋਰ ਕੋਈ ਨਸ਼ਾ ਕਰ ਲਿਆ ਜਾਂ ਗੋਲੀ ਗੱਪਾ ਖਾ ਲਿਆ।
ਸਾਰੀਆਂ ਪਬਲਿਕ ਪਬਲਿਕ ਥਾਵਾਂ ਤੇ। ਹਾਂ, ਜੋ ਵੀ ਗੋਲੀ ਗੱਪਾ ਜੋ।
ਉਸ ਤੋਂ ਬਾਅਦ ਕੀ ਕਰਦੇ ਆ, ਤਿੰਨ ਤਿੰਨ ਜਣੇ ਮੋਟਰਸਾਈਕਲ 'ਤੇ ਚੜ੍ਹ ਕੇ ਸ਼ਹਿਰ ਨੂੰ ਗੇੜੇ ਲਾਉਂਦੇ ਆ।
ਆ ਸੈਕਟਰੀ ਸਾਹਿਬ ਉਹੀ ਮਸਲਾ ਜਿਹੜੇ ਹੁਣੇ ਤੋਰਿਆ ਆ, ਹੁਣੇ ਤੋਰਿਆ ਤਿੰਨ ਮੁੰਡੇ, ਮੇਰੇ
ਹਾਂਜੀ ਹਾਂਜੀ,
ਤੁਹਾਨੂੰ ਇਹ ਬੰ ਤਿੰਨ ਤਿੰਨ ਜਣੇ ਚੜ੍ਹ ਕੇ ਸ਼ਹਿਰ ਨੂੰ ਗੇੜੇ, ਪਤਾ ਨਹੀਂ ਕੀ ਕਰਦੇ ਆ ਇਹ ਸਕੂਲ ਟਾਈਮ, ਪਤਾ ਨਹੀਂ ਕਿਸੇ ਲੜਾਈ ਕਰ ਕਰਦੇ ਆ ਜਾਂ ਕਿਸੇ ਕਿਸੇ ਬੱਚੀਆਂ ਬੁੱਚੀਆਂ ਨਾਲ ਗਲਤ ਗੁਲਤ ਮਤਲਬ ਕਿ ਮਗਰ ਜਾਂਦੇ ਆ, ਜਾਂ ਮੈਨੂੰ ਨਹੀਂ ਇਸ ਗੱਲ ਦਾ ਪਤਾ।
ਦੋਸਤ ਦਾ ਮੁੰਡਾ ਹੀ ਸੀਗਾ। ਹੂੰ ਹੂੰ
ਪਰ ਮੇਰੇ ਕੋਲ ਇਹ ਸ਼ਿਕਾਇਤ ਆਈ ਹੈ ਵੀ ਇਹ ਸ਼ਹਿਰ ਦੇ ਵਿੱਚ ਜਾ ਕੇ ਨਾ ਇਹੀ ਕੰਮ ਕਰਦੇ ਆ, ਸਕੂਲ ਟਾਈਮ ਦੇ ਹੁੱਲੜਬਾਜ਼ੀ ਕਰਦੇ ਆ।
ਹੂੰ ਹੂੰ ਮਤਲਬ ਹੁੱਲੜਬਾਜੀ ਕਰਦੇ ਆ ਸਕੂਲ ਟਾਈਮ। ਯਾਰ ਹੁਣ ਦੱਸ, ਪਹਿਲੀ ਗੱਲ ਤਾਂ ਮੈਂ ਕਹਿਣ ਨੂੰ ਜੀ ਨਹੀਂ ਕਰਦਾ ਮਾਤਾ ਜੀ, ਮੁੰਡੇ ਤੁਹਾਡੇ ਦਾ ਚਿਹਰਾ ਨਾ ਮੈਨੂੰ ਵੈਸੇ ਹੀ ਨਸ਼ੇੜੀ ਲੱਗਦਾ ਵੇਖ ਕੇ, ਜਿਵੇਂ ਆ ਸਰਪੰਚ ਸਾਹਿਬ ਨੇ ਦੱਸਤਾ ਨਾ ਵੀ ਕਿਤੇ
ਮੇਰੀ ਗੱਲ ਸੁਣੋ, ਇਹ ਹੁਣ ਮੈਂ ਤੁਹਾਨੂੰ ਦੱਸ ਦੇਣਾ, ਹੁਣ ਮਾਤਾ ਨੂੰ ਵੀ ਗੁੱਸਾ ਲੱਗੂ ਜੀ, ਇਹ ਨਾਲ ਸੀਗਾ ਜੀ,
ਕੁੜੀ ਕੜੀ ਛੇੜਦੇ,
ਹਾਂ ਉਹੀ ਗੱਲ।
ਇਹ ਨਾਲ ਸੀ ਜਦੋਂ ਪਿੰਡੋਂ ਮੁੰਡੇ ਤਿੰਨ ਚਾਰ ਮੁੰਡੇ ਮੋਟਰਸਾਈਕਲ ਲੈ ਕੇ ਗਏ ਆ, ਤਿੰਨ ਤਿੰਨ ਜਣੇ ਸੀ। ਇਹਨੂੰ ਪੁੱਛੋ, ਨਾਲ ਸੀ ਤਿੰਨ ਜਣੇ?
ਮੈਂ ਜੀ ਮੈਂ ਨਾਲ ਤਾਂ ਨਹੀਂ ਸੀ ਜਦੋਂ ਛੇੜਦੇ ਸੀ, ਮੈਂ ਤਾਂ ਜਿੱਥੇ ਚਾਹ ਪੀ ਜਾਂਦਾ ਸੀ, ਮੈਨੂੰ ਕੀ ਪਤਾ ਸੀਗਾ ਜੀ।
ਤੁਹਾਡੀ ਪਾਰਟੀ ਇੱਕ ਹੈ, ਗਰੁੱਪ ਇੱਕ ਹੈ।
ਮਤਲਬ ਹੈ ਤਾਂ ਤੇਰੇ ਮਿੱਤਰ ਹੈ ਨਾ।
ਨਹੀਂ ਨਹੀਂ, ਜਿਨ੍ਹਾਂ ਨੇ ਵੀ
ਹੈ ਲਿਹਾਜ਼ ਵਾਲੇ ਜੀ, ਐ ਨਹੀਂ ਚੇਅਰਮੈਨ ਸਾਹਿਬ ਝੂਠ ਨਹੀਂ
ਹੁਣ
ਜਿਨ੍ਹਾਂ ਨੇ
ਬੋਲਦਾ।
ਤੋਂ ਯਾਰ ਸਰਪੰਚ ਸਾਹਿਬ ਇੱਕ ਦੇਖੋ ਸੋਚਣ ਵਾਲੀ ਗੱਲ ਹੈ ਮਾਤਾ, ਹੁਣ ਤੁਸੀਂ ਨੋਟ ਕਰਿਓ ਗੱਲ ਆਪਦੇ ਮੁੰਡੇ ਦੀ ਵੀ ਇਹ ਕਹਿੰਦਾ ਵੀ ਮੈਨੂੰ ਬੈਠੇ ਨੂੰ ਕੁੱਟ ਗਏ ਤੇ ਕੁੜੀਆਂ ਨੂੰ ਛੇੜਨ ਗਏ ਆ ਤਾਂ ਮੇਰੇ ਨਾਲ ਦੇ ਮੁੰਡੇ। ਹੁਣ ਐ ਹੋ ਸਕਦਾ ਵੀ ਛੇੜਿਆ ਕਿਸੇ ਨੇ ਹੋਰ ਆ ਤੇ ਕੁੱਟ ਕੇ ਇਹਨੂੰ, ਤੁਹਾਡਾ ਤੁਹਾਡਾ ਦਿਲ ਮੰਨਦਾ ਇਸ ਗੱਲ ਨੂੰ?
ਨਹੀਂ, ਇਸ ਗੱਲ ਦਾ ਤਾਂ ਪੁੱਤ ਮੈਂ ਵੀ ਸਹਿਮਤ ਹਾਂ, ਜੇ ਇਹਨੇ ਕੁੜੀ ਛੇੜੀ ਹੈ ਨਾ ਤੇ ਪੈਣੀਆਂ ਚਾਹੀਦੀਆਂ ਸੀਗੀਆਂ, ਉਹ ਵੀ ਕਿਸੇ ਦੀ ਧੀ ਭੈਣ ਹੁੰਦੀ ਹੈ।
ਮਾਂ, ਮੈਂ ਕਿਦੋਂ ਛੇੜੀ ਆ?
ਪਰ ਮੇਰੇ ਕੋਲੇ ਮੰਨਿਆ ਨਹੀਂ, ਮੈਂ ਇਹਨੂੰ ਪੁੱਛ ਵੀ ਰਹੀ ਇਹ ਗੱਲ ਵੀ ਭਾਈ
ਹਾਂ ਫਿਰ ਜੇ ਤੂੰ
ਦੇਖੋ ਚੇਅਰਮੈਨ ਸਾਹਿਬ,
ਪੁੱਤ ਕੀ ਗੱਲ ਹੈ, ਮੈਨੂੰ ਗੱਲ ਦੱਸ ਦੇ ਕੀ ਗੱਲ ਹੈ।
ਜੇ ਤੂੰ ਜੇ ਤੂੰ ਸੱਚਾ ਸੀ ਤਾਂ ਤੂੰ ਉਦੋਂ ਹੀ ਮਾਤਾ ਨੂੰ ਆ ਕੇ ਕਹਿੰਦਾ, ਜਦੋਂ ਤੇਰੇ ਤੇਰੇ ਨਾਲ ਝਰੀਟਾਂ ਝਰੂਟਾਂ ਆਈਆਂ ਹੋਈਆਂ ਸੀਗੀਆਂ, ਤੇ ਤੂੰ ਉਦੋਂ ਆ ਕੇ ਦੱਸਦਾ ਮਾਤਾ ਨੂੰ। ਤੜਕੇ ਪੁਲਿਸ ਆਈ ਤਾਂ ਮਾਤਾ ਨੂੰ ਪਤਾ ਲੱਗਿਆ ਵੀ ਇਹ ਕੁੜੀਆਂ ਛੇੜਦੇ।
ਸਰ, ਮੈਂ ਥੋੜ੍ਹਾ ਛੇੜਦਾ ਸੀਗਾ ਜੀ,
ਯਾਰ ਛੋਟੇ ਵੀਰ, ਮੇਰੀ ਗੱਲ ਸੁਣ ਲੈ ਇੱਕ, ਵੀ ਜੇ ਮੇਰੀ ਗੱਲ ਸੁਣ ਲੈ, ਪਹਿਲੀ ਗੱਲ ਤਾਂ ਮਾਤਾ ਜੀ ਐਂ ਦੱਸੋ ਵੀ ਹੁਣ ਸਾਡੇ ਤੋਂ ਤੁਸੀਂ ਕੀ ਚਾਹੁੰਦੇ ਹੋ, ਇਹਦੇ ਨਾਲ ਤਾਂ ਬਾਅਦ ਚ ਗੱਲ ਕਰਦੇ ਹਾਂ।
ਉਹ ਮੇਰੇ ਨਾਲ ਦੇ ਸੀਗੇ ਜੀ।
ਮੈਂ ਤਾਂ ਕਹਿੰਦੀ ਪੁੱਤ ਇਹਦਾ ਕਿਸੇ ਹਿਸਾਬ ਨਾਲ ਟਕਾ ਕਰ ਦਿਓ ਤੇ ਸਾਸੀ ਤੈਨੂੰ ਜੋਗਰੇ ਸੀ ਤਾਂ ਨੱਕ ਵਢਾ ਕੇ ਧਰਤਾ। ਹੁਣ ਆਹ ਸਰਪੰਚ ਮੂਹਰੇ ਵੀ ਜਿਸ ਬੋਲਣ ਜੋਗਰੇ ਰਹਿ ਗਏ।
ਹੁਣ ਮਾਤਾ ਜੀ, ਮਾਤਾ ਜੀ ਪਹਿਲੀ ਗੱਲ ਤਾਂ ਤੁਹਾਡੇ ਸਾਹਮਣੇ ਸਰਪੰਚ ਨੂੰ ਨੇ ਸਰਪੰਚ ਬਾਰੇ ਕੀ ਆਖਿਆ?
ਦੇਖੋ ਜੀ,
ਕਹਿੰਦਾ ਸਰਪੰਚ ਹਰਾਮੀ ਹੈ।
ਆਖਿਆ ਸੀਗਾ ਪੁੱਤ,
ਆਹ ਸ਼ਬਦ ਵਰਤਿਆ ਨੇ। ਮੈਂ ਕਿਹਾ ਸਰਪੰਚ ਸਾਹਿਬ ਕੋਲ ਜਾਂਦੇ।
ਦੇਖੋ ਜੀ, ਮੈਂ ਦੱਸਦਾ, ਮੇਰੀ ਗੱਲ ਸੁਣੋ, ਅਸੀਂ ਆਸ- ਆਪੇ ਹਰਾਮੀ ਹਾਂ।
ਹਾਂ ਹਾਂ,
ਪਹਿਲੀ ਗੱਲ ਤਾਂ ਇਹੋ ਜਿਹੇ ਮਸਲਿਆਂ ਦੇ ਵਿੱਚ ਅਸੀਂ ਮਗਰ ਜਾਵਾਂਗੇ ਤਾਂ ਅਸੀਂ ਆਪੇ ਹਰਾਮੀ ਹੋ ਜਾਵਾਂਗੇ, ਹਰਾਮੀ ਹੋ ਜਾਵਾਂਗੇ।
ਮੈਂ ਆਪ ਮੈਂ ਖੁਦ ਨਹੀਂ ਜਾਂਦਾ। ਹਾਂ
ਦੂਜੀ ਗੱਲ ਤੁਹਾਨੂੰ ਮੈਂ, ਜਦੋਂ ਮੈਂ ਇਲੈਕਸ਼ਨ ਲੜਿਆ, ਇਹਨਾਂ ਦਾ ਤਾਂ ਜੇ ਇੱਕ ਨੰਬਰ ਦਾ ਕੰਮ ਮੈਂ ਤਾਂ ਵੀ ਇਹਨਾਂ ਦੇ ਮਗਰ ਜਾਂਦਾ।
ਹਾਂ, ਕੀ ਗੱਲ?
ਇਹਨਾਂ ਨੂੰ ਪੁੱਛੋ, ਇਲੈਕਸ਼ਨ ਵੇਲੇ ਜੀ ਮੈਂ ਇਹਨਾਂ ਦੀਆਂ ਘਰੇ ਜਾ ਕੇ ਮਿੰਨਤਾਂ ਕੀਤੀਆਂ, ਮੈਂ ਕਿਹਾ ਐਤਕੀ ਮੇਰਾ ਖਿਆਲ ਰੱਖਿਓ, ਵੋਟ ਮੈਨੂੰ ਪਾਇਓ।
ਹਾਂ। ਹੂੰ
ਇਹ ਕਹਿੰਦੇ ਜੀ ਦੋ ਹਜ਼ਾਰ ਰੁਪਿਆ ਪਰ ਵੋਟ ਦਾ ਲਵਾਂਗੇ ਅਸੀਂ। ਇਹਨਾਂ ਦੀਆਂ ਅਸੀਂ ਪੰਜ ਵੋਟਾਂ, ਇੱਕ ਇਹਨਾਂ ਦੇ ਫਾਦਰ ਸਾਹਿਬ ਦੀ, ਇੱਕ ਮਾਤਾ ਬੈਠੀ, ਤਿੰਨ ਤੇ ਦੋ ਫਿਰ ਇੱਕ ਇਹਨਾਂ ਦੀ ਸਿਸਟਰ ਦੀ ਮੈਰਿਜ ਹੋ ਗਈ, ਉਹ ਵੀ ਉਦੋਂ ਪਿੰਡ ਹੀ ਸੀਗੀ।
ਹੂੰ ਅੱਛਾ।
ਹਾਂ, ਤੇ ਇਹਨਾਂ ਦੀਆਂ ਪੰਜ ਵੋਟਾਂ ਇਹਨਾਂ ਨੇ ਦਸ ਹਜ਼ਾਰ, ਮੈਂ ਕਿਹਾ ਤੁਸੀਂ ਘੱਟ ਲੈ ਲਓ ਯਾਰ, ਖਰਚੇ ਹੋਰ ਵੀ ਬਹੁਤ ਹੁੰਦੇ ਆ।
ਹਾਂ। ਅੱਛਾ।
ਇਹਨਾਂ ਨੇ, ਮੈਂ ਕਿਹਾ ਘੱਟ ਲੈ ਲਓ, ਇਹਨਾਂ ਨੇ ਪੂਰਾ ਪੰਜ ਵੋਟਾਂ ਦਾ ਦਸ ਹਜ਼ਾਰ ਰੁਪਏ ਲਿਆ।
ਹਾਂ।
ਅਸੀਂ ਤੇਥੋਂ ਕਿਹੜਾ ਦਸ ਹਜ਼ਾਰ ਰੁਪਈਆ ਲੈ ਲਿਆ? ਕਿਹਨੇ ਤੂੰ ਗਿਣ ਕੇ ਫੜਾਇਆ ਮੈਨੂੰ?
ਮਾਤਾ ਜੀ ਇੱਕ ਮਿੰਟ, ਮੇਰੀ ਮੇਰੀ ਸੁਣੋ, ਮੇਰੇ ਕੋਲ ਮੇਰੇ
ਖਾ ਖਾ ਮੇਰੇ ਮੂਹਰੇ ਕੱਢ ਕੇ ਲਿਸਟਾਂ, ਕਿਹੜੀਆਂ ਤੇਰੇ ਕੋਲ ਲਿਸਟਾਂ ਪਈਆਂ?
ਨਹੀਂ ਨਹੀਂ,
ਇੱਕ ਮਿੰਟ ਚੇਅਰਮੈਨ,
ਨਹੀਂ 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 ਚੇਅਰਮੈਨ ਸਾਹਿਬ, ਸਾਨੂੰ ਜਮੇ ਬਦਨਾਮ ਕਰੀ
ਠੰਡੇ ਰਹੋ ਮਾਤਾ ਜੀ।
ਉਹੀ
ਜਾਂਦਾ।
ਇੱਕ ਮਿੰਟ ਜੀ,
ਅਸੀਂ ਅੱਜ ਤੱਕ ਕਿਸੇ
ਬਦਨਾਮ ਕਰੀ ਜਾਂਦਾ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪਾਰਟੀ ਤੋਂ ਪੈਸੇ ਲਏ ਨਹੀਂਗੇ।
ਮੇਰੇ ਕੋਲੇ ਫੋਟੋਆਂ ਤੇ ਮੇਰੇ ਕੋਲੇ ਲਿਸਟ ਹੁਣੇ ਦਿਖਾ ਦੂੰ ਤੁਹਾਨੂੰ ਮੈਂ। ਇੱਕ ਮਿੰਟ, ਨਾ ਚਮਚੇ ਨਹੀਂ, ਚਮਚੇ
ਉਹੋ ਜਿਹੇ ਲਿਸਟਾਂ ਬਣਾਉਣ ਵਾਲੇ ਹੋਣਗੇ ਜਿਹੜੇ ਤੇਰੇ ਚਮਚੇ ਹੋਣਗੇ, ਨਾਲ ਪੀਂਦੇ ਖਾਂਦੇ ਹੋਣਗੇ।
ਨਹੀਂ ਮਾਤਾ ਜੀ, ਐ ਨਹੀਂ ਹੁੰਦਾ।
ਨਾ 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 ਨਾ, ਬਿਲਕੁਲ ਨਹੀਂ।
ਦੇਖੋ ਜੇ ਤਾਂ ਦੇਖੋ
ਨਹੀਂ ਜੀ, ਅਸੀਂ ਪੈਸੇ ਨਹੀਂ ਲਏ ਕਿਸੇ ਤੋਂ, ਅਸੀਂ ਹੁਣ
ਮੈਂ ਇਹਨਾਂ
ਮੇਰੀ ਗੱਲ ਸੁਣ ਲਓ।
ਤੱਕ ਨਹੀਂ ਲਏ ਗੇ।
ਦੀਆਂ ਫੋਟੋਆਂ ਪੈਸੇ ਲੈਂਦਿਆਂ ਦੀਆਂ ਮੇਰੇ ਗਰੁੱਪ ਨੇ ਖਿੱਚੀਆਂ ਹੋਈਆਂ, ਇਹਨਾਂ ਦੇ ਹੱਥ 'ਚ ਪੈਸੇ ਬਣਾਉਂਦੇ। ਆਹ ਦੇਖੋ, ਹਲੋ ਹਲੋ, ਆਹ ਹੁਣ ਇਹ ਚਿਹਰਾ ਮਾਤਾ ਜੀ ਦਾ ਹੈ, ਇਹ ਪੰਜੇ ਵੋਟਾਂ ਇਹਨਾਂ ਦੀਆਂ, ਉਹ ਮੁੰਡੇ ਦੀ ਸ਼ਕਲ ਵਿੱਚ ਹੈਗੀ ਹੈ ਨਾ? ਦੱਸੋ ਜੀ।
ਆ ਮਾਤਾ ਜੀ, ਆਹ ਦੇਖੋ ਹੁਣ, ਆ ਸਾਫ਼ ਹੈ ਤਾਂ।
ਚੱਲ ਪੁੱਤ, ਫੇਰ ਕੀ ਹੋ ਗਿਆ ਜੇ ਅਸੀਂ ਪੈਸੇ ਲੈ ਲਏ? ਤਾਂ ਇਹਨਾਂ ਨੇ ਵੀ ਬਥੇਰੇ ਪੰਜ ਸਾਲ ਪਹਿਲਾਂ ਖਾ ਖਾਦੇ ਹੀ ਆ। ਜੇ ਅਸੀਂ ਹੁਣ ਲੈ ਲਏ ਇੱਕ ਵਾਰ ਤਾਂ ਫੇਰ ਕੀ ਫਰਕ ਪੈ ਗਿਆ?
ਨਹੀਂ, ਆਹ ਨਹੀਂ ਮਾਤਾ ਜੀ ਗੱਲ ਹੁੰਦੀ।
ਆਹ ਹੁਣ
ਗਰੀਬੀ ਹੈਗੀ ਆ, ਟਾਈਮ ਪਾਸ ਕਰਦੇ ਆ ਅਸੀਂ।
ਪਹਿਲਾਂ ਦੇਖੋ, ਹੁਣ ਦੇਖੋ, ਪਹਿਲਾਂ ਤੁਹਾਡਾ ਮੁੰਡਾ ਮੁੱਕਰ ਗਿਆ ਵੀ ਮੂੰਹ ਬੰਨ ਕੇ ਤੇ ਮੈਨੂੰ ਤਾਂ ਕੁੱਟ ਕੇ ਮੈਨੂੰ ਪਤਾ ਨਹੀਂ, ਮੈਂ ਮੰਨ ਗਿਆ ਨਾ ਨਾਲ ਦੀ ਨਾਲ ਵੀ ਅਸੀਂ ਤਾਂ ਹਾਂ ਠੀਕ ਹੈ, ਮੇਰੇ ਨਾਲ ਦੇ ਕੁੜੀਆਂ ਮਗਰ ਗਏ ਤੇ ਕੁੱਟ ਕੇ ਮੈਨੂੰ, ਜਿਹਨਾਂ ਦੀਆਂ ਕੁੜੀਆਂ ਸੀਗੀਆਂ। ਹੁਣ ਤੁਸੀਂ ਪਹਿਲਾਂ ਕਿਹਾ ਵੀ ਅਸੀਂ ਇਹੋ ਜਿਹੇ ਪੈਸੇ ਦਾ ਕੀ ਕਰਨਾ, ਕਦੋਂ ਸਾਨੂੰ ਪੈਸੇ ਦਿੱਤੇ। ਹੁਣ ਜੇ ਤੁਹਾਡੀ ਫੋਟੋ ਵੀ ਖਿੱਚ ਲਈ ਉਹਨੇ ਕਿਸੇ ਤਰੀਕੇ, ਤਾਂ ਹੁਣ ਤੁਸੀਂ ਕਿਹਾ ਵੀ ਨਹੀਂ ਆਇਆ। ਇਹ ਤਾਂ ਫਿਰ ਹੁਣ ਸਾਰੇ ਪੰਜ ਸਾਲ ਸਾਰੇ ਮਾਤਾ ਖਾਣ ਵਾਲੇ ਥੋੜ੍ਹਾ ਹੁੰਦੇ ਆ।
ਸੱਤਰ ਸਾਲ ਵਾਲੀਆਂ ਗੱਲਾਂ ਗਈਆਂ ਮਾਤਾ ਜੀ, ਹੁਣ ਉਹ ਜ਼ਮਾਨਾ ਨਹੀਂ ਰਿਹਾ।
ਉਹ ਤਾਂ ਗਈਆਂ ਪੁੱਤ, ਪਰ ਅਸੀਂ ਹੁਣ ਤੱਕ ਪੈਸੇ ਕਿਸੇ ਤੋਂ ਨਹੀਂ ਸੀਗੇ ਲਏ
ਨਹੀਂ ਹੁਣ ਤੁਸੀਂ ਹੁਣ ਨਹੀਂ ਹੁਣ ਤੁਸੀਂ ਮੈਨੂੰ ਫਿਰ ਹੁਣ ਤੱਕ ਨਹੀਂ ਲਏ ਸੀ। ਹੁਣ ਦਸ ਹਜ਼ਾਰ ਨੂੰ ਉਮਰ ਨਿਕਲ ਜੂਗੀ ਤੁਹਾਡੀ ਪਰਿਵਾਰ ਦੀ।
ਤੇ ਹੁਣ ਸਾਡੇ ਤੇ ਗਰੀਬੀ ਬਾਹਲੀ ਸੀ। ਚੱਲ ਪੁੱਤ, ਕੋਈ ਗੱਲ ਨਹੀਂ, ਸਾਡਾ ਨਹੀਂ ਕੰਮ ਕਰਦਾ, ਹੋਰ ਤਾਂ ਕਰੇ, ਸਾਰੇ ਪਿੰਡ ਦਾ ਹੀ ਨਹੀਂ ਕਰ ਰਿਹਾ ਕੰਮ, ਇਹ ਸਾਰੇ ਪਿੰਡ ਦਾ ਹੀ ਖਾ ਕੇ।
ਨਹੀਂ ਨਹੀਂ, ਪਿੰਡ ਦੀ ਛੱਡੋ ਜੀ, ਪਿੰਡ ਦੀ
ਜਾਂ ਜੀ ਕੋਈ
ਕੋਈ
ਟੈਨਸ਼ਨ, ਪਿੰਡ ਦੀ।
ਚੇਅਰਮੈਨ ਸਾਹਿਬ, ਕੋਈ ਬੰਦਾ ਨਹੀਂ ਪਿੰਡ ਦਾ ਐਸਾ ਜਿਹੜਾ ਆਪਣੇ ਤੋਂ ਬਿਨਾਂ ਆਪਣੇ ਤੇ ਨਿਰਾਸ਼ ਜਾਵੇ ਆਪਣੇ ਘਰੋਂ।
ਗਲੀ ਨਹੀਂ ਬਣਦੀ, ਕੋਈ ਨਾਲੀ ਨਹੀਂ ਬਣਦੀ, ਉੱਥੇ ਖੜਾ ਕੰਮ।
ਹੂੰ ਹੂੰ
ਕੋਈ ਥਾਣੇ ਦਾ ਕੰਮ ਹੋਵੇ ਪਿੰਡ 'ਚ ਜਾ ਕੇ, ਤੁਸੀਂ ਜਾਂਦੇ ਹੋ ਪਿੰਡ ਦੇ ਵਿੱਚ, ਕਿਸੇ ਅੱਜ ਤੱਕ ਕੋਈ ਲਾਂਭਾ ਆਇਆ?
ਹਾਂ ਬਿਲਕੁਲ। ਨਹੀਂ ਮੈਨੂੰ ਹੈ, ਮੈਨੂੰ ਨਹੀਂ ਲਾਂਭਾ ਹੈਗਾ ਸਰਪੰਚ ਦਾ ਕੋਈ, ਸਿੱਧੀ ਗੱਲ ਆਖਾਂ।
ਦੱਸੋ ਮੈਨੂੰ, ਦੱਸੋ ਮੈਨੂੰ ਕਿਸੇ ਲਾਂਭਾ ਆਇਆ?
ਠੀਕ ਹੈ।
ਜਿਹੜੇ ਬੰਦਿਆਂ ਨੇ ਆਪਣੇ ਕੋਲੋਂ ਪੈਸੇ ਲਏ, ਪੈਸੇ ਤਾਂ ਲੈ ਗਏ ਦਸ ਹਜ਼ਾਰ ਰੁਪਇਆ, ਇਹਨਾਂ ਨੂੰ ਪੁੱਛੋ ਵੀ ਉਹ ਲਾਭ ਸਿੰਘ ਇਹਨਾਂ ਦੇ ਘਰੇ ਉਹ ਮੇਰਾ ਦੋਸਤ ਇੱਕ ਬਹੁਤ ਮਿੱਤਰ ਪਿਆਰਾ, ਉਹਨੇ ਮੈਂ ਉਹਨੂੰ ਕਿਹਾ, ਮੈਂ ਠੇਕੇ ਤੋਂ ਯਾਰ ਇੱਥੋਂ ਥੋੜ੍ਹੀ ਮੋਟੀ ਸ਼ਰਾਬ ਲਿਆ, ਚੱਲ ਪਿੰਡ ਵਾਲਿਆਂ ਦੀ ਸੇਵਾ ਪਾਣੀ ਕਰ।
ਹੂੰ
ਇਹ ਕਹਿੰਦੇ ਜੀ ਸਾਡੇ ਘਰੇ ਤਾਂ ਅਸੀਂ ਨਹੀਂ ਤੁਹਾਡੇ ਘਰੇ ਸ਼ਰਾਬ ਪੀਣ ਆਉਂਦੇ, ਸਾਡੇ ਤਾਂ ਘਰੇ ਭੇਜੋ।
ਹੂੰ
ਫਿਰ ਅਸੀਂ ਇੱਕ ਦੋ ਬੋਤਲਾਂ ਭੇਜੀਆਂ, ਇਹਨਾਂ ਨੇ ਵਾਪਸ ਕੀਤੀਆਂ।
ਅੱਛਾ।
ਕਹਿੰਦੇ ਇੰਗਲਿਸ਼ ਦੀ ਪੇਟੀ ਭੇਜੋ, ਅਸੀਂ ਇੱਕ ਬੋਤਲੇ ਮੰਗਤੇ ਆ। ਦੱਸੋ ਜੀ ਤੁਸੀਂ ਇਹ ਦੇਖੋ ਜੀ।
ਚੱਲ ਛੱਡੋ ਸਰਪੰਚ ਸਾਹਿਬ,
ਉਹ ਨਹੀਂ ਜੀ ਨਹੀਂ,
ਨਹੀਂ
ਚੇਅਰਮੈਨ ਸਾਹਿਬ, ਤੁਸੀਂ ਸਾਡਾ
ਤੁਸੀਂ
ਮਾਤਾ ਜੀ, ਛੱਡੋ ਵਾਲੀ ਗੱਲ ਨਹੀਂ
ਕੰਮ,
ਤੁਸੀਂ ਜਦੋਂ
ਹੁੰਦੀਗੀ।
ਤੁਸੀਂ
ਮਾਤਾ ਜੀ
ਨਾ ਜਦੋਂ
ਸਾਡਾ ਫੈਸਲਾ ਕਰੋ।
ਦੇਖੋ, ਛੱਡੋ ਵਾਲੀ ਗੱਲ ਨਹੀਂ, ਤੁਸੀਂ ਪੈਸੇ ਤੁਸੀਂ ਪੈਸੇ ਵੀ ਲੈ ਲਏ, ਤੁਸੀਂ ਸ਼ਰਾਬ ਵੀ ਮੰਗਾ ਲਈ।
ਜਦੋਂ ਅਸੀਂ ਇਲੈਕਸ਼ਨ ਲੜਦੇ ਆਂ,
ਹੁਣ ਕੋਈ ਕਹਿੰਦਾ ਭੁੱਕੀ ਦੇ ਜੋ, ਪੋਸਟ ਦੇ ਜੋ, ਕੋਈ ਕਹਿੰਦਾ ਸ਼ਰਾਬ ਦੇ ਜੋ, ਕੋਈ ਕਹਿੰਦਾ ਪੈਸੇ ਦੇ ਜੋ, ਕੋਈ ਕਹਿੰਦਾ ਆਹ ਕਰ ਦਿਓ, ਉਹ ਕਰ ਦਿਓ। ਜਦੋਂ ਤੁਸੀਂ ਵੋਟਾਂ ਦਾ ਮੁੱਲ ਪਾਉਣ ਲੱਗ ਪਓਗੇ ਤਾਂ ਫਿਰ ਕੰਮ ਦੀ ਝਾਕ ਤੁਹਾਨੂੰ ਕੀ ਲੱਗਦਾ ਵੀ ਕੰਮ ਕਿਉਂ ਕਰੂਗਾ ਤੁਹਾਡਾ ਬੰਦਾ? ਇਹਦੇ ਇਹਦਾ ਮੈਨੂੰ ਹਾਂ
ਅਸੀਂ ਅਸੀਂ ਤਾਂ ਮੰਗੇ ਸੀਗੇ ਜੀ, ਇਹ ਥਾਣੇ 'ਚ ਜਾ ਕੇ ਸਾਨੂੰ ਤਾਂ ਕਹਿੰਦੇ ਪੈਸੇ ਨਹੀਂ ਲੱਗਦੇਗੇ, ਉੱਥੇ ਕਹਿੰਦੇ ਥਾਣੇਦਾਰ ਇੰਨੇ ਪੈਸੇ ਮੰਗਦੇ।
ਅਸਲ ਨਾ ਜੀ ਕਸੂਰ ਹੁਣ ਸਰਪੰਚ ਦਾ ਨਹੀਂ, ਜੇ ਸਰਪੰਚ ਨੇ ਤੁਹਾਨੂੰ ਜਵਾਬ ਦੇ ਦਿੱਤਾ ਤਾਂ ਮੈਨੂੰ ਪਤਾ ਤੁਹਾਡਾ ਡੇਢ ਕਿੱਲਾ ਵੇਚ ਗਿਆ ਸੀ ਨਾ।
ਮੈਂ ਤੁਹਾਨੂੰ ਦੱਸਦਾ ਜੀ, ਜੇ ਮੰਨ ਕੇ ਚੱਲੋ ਮੈਂ ਥਾਣੇ ਕਚਹਿਰੀ ਕਿਸੇ ਦਾ ਕੰਮ ਕਰਾਉਣਾ ਨਾ, ਚੇਅਰਮੈਨ ਸਾਹਿਬ ਤੁਹਾਨੂੰ ਵੀ ਪਤਾ ਵੀ ਵੰਗਾਰਾਂ ਬਹੁਤ ਪੈਂਦੀਆਂ।
ਹਾਂ ਹਾਂ, ਨਹੀਂ ਮੇਰੀ ਤਾਂ ਇੱਕ ਆਦਤ ਹੈ ਵੀ ਮੈਂ ਤਾਂ ਕਦੇ ਸੱਚੀ ਮੁੱਚੀ ਮੈਂ ਕਦੇ ਸਬਜ਼ੀ ਮੈਂ ਮੈਂ ਸਬਜ਼ੀ ਵਾਲੇ ਕੋਲ ਚਲਾ ਜਾਵਾਂ।
ਮਹਿਕਮਾ ਮਹਿਕਮਾ ਵੰਗਾਰ ਪਾ ਹੀ ਦਿੰਦਾ ਜੀ, ਬਹੁਤ ਸਾਰੇ ਮਹਿਕਮੇ ਹੁੰਦੇ ਆ।
ਨਹੀਂ ਮੈਂ ਸਹਿਮਤ ਹਾਂ, ਪਰ ਤੁਹਾਨੂੰ ਮੇਰੇ ਬਾਰੇ ਪਤਾ ਹੈ ਨਾ ਵੀ ਮੈਂ ਜਿੱਦਾਂ ਦੀ ਚੇਅਰਮੈਨੀ ਮਿਲੀ ਹੈ, ਮੈਂ ਕਿਤੇ ਸਬਜ਼ੀ ਵਾਲੇ ਕੋਲੇ, ਫਰੂਟ ਵਾਲੇ ਕੋਲੇ, ਕਰਿਆਨੇ ਵਾਲੇ ਕੋਲ, ਕਿਸੇ ਕੋਲ ਮੈਂ ਨਹੀਂ ਕਦੇ ਜਾ ਕੇ ਆਖਿਆ ਵੀ ਯਾਰ ਸਬਜ਼ੀ ਪਾਤੀ ਤੇ ਹਰੀਆਂ ਮਿਰਚਾਂ ਦੀ ਮੁੱਠੀ ਪਾ ਦੇ, ਮੈਂ ਨਹੀਂ ਕਦੇ ਆਖਿਆ ਹਨਾ, ਕਦੇ ਨਹੀਂ ਕਿਹਾ ਵੀ ਚੱਲ ਠੀਕ ਹੈ ਵੀ ਲੈ ਕੇ ਤੁਰ ਜਾਓ, ਮੈਂ ਉਹ ਕੰਮ ਨਹੀਂ ਕਰਦਾਗਾ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਮੈਂ ਤੁਹਾਡੀ ਤੁਹਾਡੇ ਨਾਲ ਵੀ ਗੱਲ ਕਰ ਰਿਹਾ
ਹੁਣ ਮਾਤਾ ਜੀ ਚਲੋ ਕਰਵਾਉਣਾ ਪਊਗਾ ਕੰਮ ਤਾਂ ਤੁਹਾਡਾ।
ਹਾਂਜੀ, ਸਾਡਾ ਕੰਮ ਤੁਸੀਂ ਕਰਵਾ ਕੇ ਦਿਓ, ਸਾਨੂੰ ਤਾਂ ਤੁਹਾਡੇ ਤੇ ਬਹੁਤ ਹੈ ਆਸ ਲੈ ਕੇ ਆਏ ਆ ਤੁਹਾਡੇ ਕੋਲੇ ਵੀ ਸਾ ਮੇਰੇ ਪੁੱਤ ਦਾ ਖਹਿੜਾ ਛੁਡਾਓ, ਕਿਸੇ ਹਿਸਾਬ ਨਾਲ ਇੰਨੀ ਜੋਗਰਾ ਹੈ ਨਹੀਂ ਇਹ।
ਮਾਤਾ ਜੀ ਇੱਕ ਚੀਜ਼ ਹੁਣ ਮੈਂ ਤੁਹਾਨੂੰ ਆਖੂੰਗਾ ਨਾ, ਤੁਹਾਨੂੰ ਫੇਰ ਉਹੀ ਗੱਲ ਲੱਗਣੀ ਹੈ ਵੀ ਚੇਅਰਮੈਨ ਪਤਾ ਨਹੀਂ ਸਾਡੇ ਕੋਲੋਂ ਪੈਸੇ ਮੰਗਦਾ, ਠੀਕ ਹੈ, ਕਿਉਂਕਿ ਕੰਮ ਨਾ ਇੱਥੇ ਸਾਡੇ ਕੋਲ ਦਿਨ ਦੇ ਵਿੱਚ ਜੇ ਵੀਹ ਬੰਦੇ ਆ ਜਾਣ, ਪੰਦਰਾਂ ਬੰਦਿਆਂ ਦਾ ਕੰਮ ਕਰਕੇ ਤੋਰ ਦਈਏ, ਪੰਜ ਬੰਦਿਆਂ ਦਾ ਕੰਮ ਉਹ ਹੋਵੇ ਜਿਹੜਾ ਜਾਂ ਤਾਂ ਅਗਲਾ ਨਜਾਇਜ਼ ਕਰਾਉਣਾ ਚਾਹੁੰਦਾ।
ਹਾਂਜੀ। ਅੱਛਾ ਜੀ।
ਕਿਉਂ ਸੈਕਟਰੀ ਸਾਹਿਬ?
ਹਾਂਜੀ ਹਾਂਜੀ ਹਾਂਜੀ।
ਵੀ ਆਹ ਕੰਮ ਜੀ ਜਿਹੜਾ ਨਾ ਤਾਂ ਕਾਨੂੰਨ ਦੇ ਦਾਇਰੇ 'ਚ ਆਉਂਦਾ ਨਾ ਸਾਡੇ ਦਾਇਰੇ 'ਚ ਆਉਂਦਾ, ਵੀ ਕਹਿ ਹੀ ਨਹੀਂ ਸਕਦੇ ਯਾਰ ਇਹ ਕੰਮ ਹੀ ਗਲਤ, ਅਸੀਂ ਕਿਉਂ ਕਰਵਾਵਾਂਗੇ। ਉਹ ਬੰਦੇ ਫਿਰ ਬਾਹਰ ਜਾ ਕੇ ਕਹਿੰਦੇ ਆ, ਜਦੋਂ ਸਰਪੰਚ ਕੋਲੇ ਗਏ ਤਾਂ ਕਹਿਣਗੇ ਉਹ ਸਰਪੰਚ ਝਾਕ ਕਰਦਾ, ਚਾਰ ਪੈਸਿਆਂ ਦੀ ਝਾਕ ਕਰਦਾ ਤਾਂ ਨਹੀਂ ਤੁਰਦਾ ਨਾਲ, ਤੁਸੀਂ
ਹੂੰ।
ਝੂਠਾ ਪ੍ਰਚਾਰ ਕਰਦੇ ਆ, ਹਾਂ।
ਝੂਠਾ। ਸਾਡੇ ਕੋਲ ਆ ਗਏ ਤਾਂ ਤਾਂ ਹੁਣ ਸਾਨੂੰ ਵੀ ਹਦਾਇਤਾਂ ਹੁੰਦੀਆਂ ਵੀ ਕੰਮ ਕਰਵਾਓ ਲੋਕਾਂ ਦੇ, ਠੀਕ ਹੈ, ਵੀ ਵੋਟਾਂ ਪਾਈਆਂ ਲੋਕਾਂ ਨੇ। ਫਿਰ ਕਹਿਣਗੇ ਜੇ ਇੱਥੋਂ ਵੀਹਾਂ ਤੋਂ ਪੰਜ ਬੰਦੇ ਮੋੜਦੇ ਨੇ ਵੀ ਤੁਹਾਡਾ ਕੰਮ ਨਹੀਂ ਬਈ ਹੋਣ ਵਾਲਾ, ਨਾ ਅਸੀਂ ਆਖੀਏ ਤੁਹਾਡੇ ਕੰਮ ਦਾ, ਹਨਾ। ਉਹਨਾਂ ਨੇ ਬਾਹਰ ਜਾ ਕੇ ਸਾਡੀ ਇਹ ਭੰਡੀ ਪ੍ਰਚਾਰ ਕਰਨੀ ਹੁੰਦੀ ਹੈ, ਉਹ ਚੇਅਰਮੈਨ ਹੱਡ ਭਾਲਦਾ, ਚੇਅਰਮੈਨ ਨੂੰ ਪੈਸਿਆਂ ਦੀ ਝਾਕ ਹੈ, ਠੀਕ ਹੈ। ਹੁਣ ਚੇਅਰਮੈਨ ਨੇ ਪੈਸੇ ਕੀ ਕਰਨੇ ਜੇ ਪੰਦਰਾਂ ਬੰਦੇ ਦੇ ਕੰਮ ਹੋ ਗਏ, ਪੰਜਾਂ ਦਾ ਹੋਣ ਵਾਲੇ ਹੈ ਨਹੀਂ ਤੇ ਕਿਵੇਂ ਹੋਊਗਾ?
ਇਹ ਤਾਂ ਹੈਗਾ ਹੀ ਜੀ।
ਮਾਤਾ ਜੀ ਕੰਮ ਤੁਹਾਡਾ ਹੈਗਾ ਕਸੂਤਾ, ਠੀਕ ਹੈ, ਤੇ ਸਿੱਧੀ ਗੱਲ ਵੀ ਮੇਰੀ ਨਹੀਂ ਆਦਤ, ਠੀਕ ਹੈ, ਮੈਂ ਕੁਝ ਖਾਣਾ ਨਹੀਂ ਕੁਝ ਕੱਟਣਾ ਨਹੀਂ ਇਹਦੇ ਵਿੱਚੋਂ, ਕੰਮ ਮਾਤਾ ਜੀ ਕਰਵਾ ਦੂੰਗਾ ਮੈਂ, ਠੀਕ ਹੈ।
ਅੱਛਾ ਜੀ। ਅੱਛਾ ਜੀ।
ਤੇ ਪਰ ਆਹ ਸੈਕਟਰੀ ਸਾਹਿਬ ਬੈਠੇ ਆ ਕੋਲੇ, ਸਰਪੰਚ ਸਾਹਿਬ ਬੈਠੇ ਆ, ਰੁਪਈਆ ਪੰਜਾਹ ਹਜ਼ਾਰ ਲੱਗਣਾ।
ਨਹੀਂ ਜੀ, ਹੁਣ ਤਾਂ ਤੁਸੀਂ ਕਹਿੰਦੇ ਸੀਗੇ ਪੈਸਾ ਲੱਗਦਾ ਹੀ ਨਹੀਂਗਾ ਤੁਹਾਡੇ ਕੰਮ ਤੇ, ਤੁਹਾਡਾ ਕੰਮ ਮੈਂ ਕਰਕੇ ਤੋਰੂੰਗਾ, ਤੇ ਹੁਣ ਤੁਸੀਂ ਵੀ ਕਹੀ ਜਾਂਦੇ ਆ ਸਰਪੰਚ ਨਾਲ ਰਲ ਕੇ।
ਨਹੀਂ ਸਰਪੰਚ ਨਾਲ ਰਲਣ ਵਾਲੀ ਗੱਲ ਨਹੀਂ, ਸਰਪੰਚ ਨੂੰ ਤਾਂ ਹਰਾਮੀ ਕਹਿੰਦਾ ਤੁਹਾਡੇ ਮੁੰਡੇ ਨੇ ਆਉਂਦਿਆਂ ਸਾਰ ਮਾਤਾ, ਠੀਕ ਹੈ।
ਮੇਰੇ ਨਾਲ ਤਾਂ ਕੀ ਰਲਣਾ ਜੀ।
ਚਲੋ ਫਿਰ ਹੁਣ
ਇਹੋ ਜਿਹਾ ਇਹੋ ਜਿਹਾ ਤੁਸੀਂ ਮੈਨੂੰ ਪੱਗ ਬਣਾ ਦੇਣੀ ਬਾਹਰ ਜਾ ਕੇ ਵੀ ਚੇਅਰਮੈਨ ਨੇ ਐਂ ਕਰਤਾ, ਚੇਅਰਮੈਨ ਨੇ ਬਦਨਾਮ ਤਾਂ ਅਸੀਂ ਹੋਣਾ ਹੀ ਹੋਣਾ।
ਨਹੀਂ ਜੀ, ਤੁਹਾਡੀ ਤਾਂ ਬਹੁਤ ਸੋਭਾ ਸੁਣ ਕੇ ਆਏ ਆ, ਪਰ ਬੰਦਿਆਂ ਤੇ ਪੈਂਦੀਆਂ ਆਈਆਂ ਤਾਂ ਤੁਹਾਡੇ ਵਰਗੇ ਅਫਸਰ ਕੱਢਦੇ ਆਏ ਆ, ਤੁਹਾਨੂੰ ਤਾਂ ਕੰਮ ਕਰਨਾ ਪਊਗਾ, ਮੇਰੀ ਮਿਹਨਤ ਹੈ, ਮੇਰੇ ਪੁੱਤ ਦਾ ਖਹਿੜਾ ਛੁਡਾ ਦਿਓ।
ਮਾਤਾ ਜੀ ਮਾਤਾ ਜੀ ਨਹੀਂ ਮਾਤਾ ਜੀ ਮਿਹਨਤ ਨਾ ਕਰੋ, ਮੇਰੀ ਇੱਕ ਗੱਲ ਸੁਣੋ ਵੀ ਜਦੋਂ ਸਾਡੇ ਬੰਦੇ ਤੁਹਾਡੇ ਕੋਲ ਚੱਲ ਕੇ ਜਾਂਦੇ ਆ, ਠੀਕ ਹੈ, ਮੈਂ ਨਹੀਂ ਕਹਿੰਦਾ ਵੀ ਮੇਰੇ ਇਕੱਲੀ ਸਾਡੀ ਪਾਰਟੀ ਦੇ, ਕਿਸੇ ਵੀ ਪਾਰਟੀ ਦਾ ਬੰਦਾ ਜਾਂਦਾ, ਜਦੋਂ ਤੁਸੀਂ ਮੂੰਹ ਟੱਟ ਕੇ ਖੜ ਜਾਂਦੇ ਹੋ ਵੀ ਬਈ ਤਿੰਨ ਹਜ਼ਾਰ ਲੈਣਾ ਵੋਟ ਦਾ, ਅੰਗਰੇਜ਼ੀ ਦੀ ਪੇਟੀ ਲੈਣੀ ਹੈ, ਦੇਸੀ ਦਾ ਸਾਡਾ ਮੁੰਡਾ ਸਾਡਾ ਬੰਦਾ ਪੀਂਦਾ ਨਹੀਂਗਾ।
ਹਾਂਜੀ।
ਅਸ ਅਸੀਂ ਵੀ ਤਾਂ ਉੱਥੇ ਤੁਹਾਡੇ ਕੋਲੇ ਘਰੇ ਜਾ ਕੇ ਮਿਹਨਤੀ ਕੀਤੀ ਸੀ
ਮਿਹਨਤੀ ਕਰਦੇ ਅਸੀਂ ਜਾ ਕੇ।
ਉਦੋਂ ਨਹੀਂ ਨਾ ਸੋਚਦੇ ਚੇਅਰਮੈਨ ਸਾਹਿਬ ਇਹ।
ਵੀ ਸਾਨੂੰ ਵੋਟਾਂ ਪਾਓ, ਉਦੋਂ ਤੁਸੀਂ ਸੋਚਿਆ ਹੀ ਨਹੀਂ।
ਸੈਕਟਰੀ ਸਾਹਿਬ, ਜਿੰਨੀ ਉਮੀਦ ਹੁਣ ਇਹ ਲੈ ਕੇ ਆਏ ਆ, ਅਸੀਂ ਇਹ ਤੋਂ ਦਸ ਗੁਣਾ ਵੱਧ ਉਮੀਦ ਲੈ ਕੇ ਜਾਂਦੇ ਆ। ਜੇ ਤੁਸੀਂ ਸਾਡੇ ਖਾਤੇ ਖਾਲੀ ਨਾ ਕਰੋ, ਠੀਕ ਹੈ।
ਹਾਂ।
ਹਾਲਾਂਕਿ ਮੈਂ ਤਾਂ ਮੈਨੂੰ ਤਾਂ ਚਲੋ ਠੀਕ ਹੈ, ਮੇਰੀ ਕਾਬਲੀਅਤ ਦੇ ਸਿਰ ਤੇ ਚੇਅਰਮੈਨ ਨਹੀਂ, ਮੈਂ ਤਾਂ ਮੈਨੂੰ ਕੋਈ ਵੋਟ ਨਹੀਂ ਮੰਗਣੀ, ਕੋਈ ਕੁਛ ਨਹੀਂ। ਸਰਪੰਚ ਵੋਟ ਮੰਗਦਾ ਹੈ, ਐਮਐਲਏ ਨੇ ਬਣਨਾ ਉਹਨੇ ਵੋਟ ਮੰਗਣੀ ਹੈ, ਐਮਪੀ ਨੇ ਬਣਨਾ ਉਹਨੇ ਵੋਟ ਮੰਗਣੀ, ਸਭ ਨੇ ਵੋਟਾਂ ਮੰਗਣੀਆਂ ਨਾ। ਉਦੋਂ ਜ਼ਿਆਦਾਤਰ ਲੋਕਾਂ ਦੇ ਮੂੰਹ ਟੱਡੇ ਹੁੰਦੇ ਆ ਜੀ। ਜਦੋਂ ਵੋਟਾਂ ਮੁੱਲ ਵਿਕਣਗੀਆਂ ਤਾਂ ਕੋਈ ਐਮਪੀ, ਕੋਈ ਐਮਐਲਏ, ਕੋਈ ਸਰਪੰਚ, ਕੋਈ ਜਿਹੜਾ ਮਰਜ਼ੀ ਚੁਣ ਲਿਆ ਤੁਸੀਂ, ਤੁਹਾਡਾ ਕੰਮ ਕਿਉਂ ਕਰੂਗਾ ਜੀ ਉਹ? ਠੀਕ ਹੈ। ਹੁਣ ਮੈਂ ਤੁਸੀਂ ਮੇਰੇ ਸਰਪੰਚ ਦੀ ਮੇਰੇ ਮੂੰਹ ਤੇ ਬੇਇੱਜ਼ਤੀ ਕਰਤੀ ਆਉਂਦੇ ਸਾਰ ਵੀ ਤੁਹਾਡੇ ਮੁੰਡੇ ਨੇ ਮਿੰਟ ਨਹੀਂ ਲਾਇਆ, ਕਹਿਣ ਲੱਗੇ ਨੇ ਵੀ ਸਰਪੰਚ ਹਰਾਮੀ ਆ ਸਾਡਾ।
ਹੁਣ ਤਾਂ।
ਤੇ ਮੈਂ ਤਾਂ ਹਾਂ, ਪਰ
ਹੁਣ ਅਸੀਂ ਆਪੇ ਹਰਾਮੀ ਆ ਜੀ। ਇੱਕ ਪੇਟੀ ਸ਼ਰਾਬ ਦੀ ਭੇਜਤੀ, ਦਸ ਹਜ਼ਾਰ ਰੁਪਈਆ ਭੇਜਤਾ, ਅਸੀਂ ਆਪੇ ਹਰਾਮੀ ਆ।
ਫਿਰ ਵੀ ਹਰਾਮੀ ਹੈ।
ਅੱਛਾ, ਜੇ ਅਸੀਂ ਇਹਨਾਂ ਦੇ ਮਗਰ ਜਾਵਾਂਗੇ ਤੇ ਗਾਂਹ ਵਾਲੇ ਸਾਨੂੰ ਹਰਾਮੀ ਕਹਿਣਗੇ ਵੀ ਦੇਖ ਕਿਹੋ ਜਿਹੇ ਕੰਮ ਕਰਦਾ ਮੁੰਡਾ, ਤੇ ਤੁਸੀਂ ਸਰਪੰਚ ਸਾਹਿਬ ਮੂੰਹ ਚੱਕ ਕੇ ਮਗਰ ਆ ਗਏ ਨਾ।
ਹੂੰ ਹਾਂ ਬਿਲਕੁਲ। ਨਾਲੇ ਇੱਕ ਗੱਲ ਹੋਰ ਦੱਸਦਾ ਮਾਤਾ ਜੀ ਵੀ ਮਸਲਾ ਕਿੰਨਾ ਟੇਢਾ ਤੁਹਾਡੇ ਮੁੰਡੇ ਦਾ, ਠੀਕ ਹੈ। ਜੇ ਉਹੋ ਜਿਹਾ ਛੇੜਛਾੜ ਦਾ ਪਰਚਾ ਪਾ ਕੇ ਪੁਲਿਸ ਨੇ ਤੋਰਤਾ, ਤੁਹਾਡੇ ਕੋਲ ਵਕੀਲ ਨੇ ਵੀ ਪਹਿਲੀ ਤਰੀਕ ਤੇ ਜਾਣ ਦੇ ਪੰਜਾਹ ਹਜ਼ਾਰ ਮੰਗ ਲੈਣਾ, ਤਰੀਕਾਂ ਵੱਖਰੀਆਂ ਪੈਣਗੀਆਂ ਤੁਹਾਡੀਆਂ, ਠੀਕ ਹੈ। ਜੇ ਮਾੜਾ ਜਿਹਾ ਕੁੜੀਆਂ ਵਾਲੀ ਛੇੜਛਾੜ ਦਾ ਮਾਮਲਾ ਹੈ, ਜੇ ਦੂਜੀ ਧਿਰ ਕਿਤੇ ਡਟ ਗਈ ਤੁਹਾਡੇ ਖਿਲਾਫ, ਫਿਰ ਤੁਹਾਡਾ ਕੀ ਬਣੂਗਾ? ਹੁਣ ਤੁਸੀਂ ਇਹ ਦੇਖ ਲਓ ਵੀ ਰੁਪਈਆ ਪੰਜਾਹ ਹਜ਼ਾਰ ਕਿੰਨੇ ਚਿਰ ਚ ਦਿੰਦੇ ਆ, ਤੇ ਮੈਂ ਕਰ ਦਿੰਦਾ ਫੋਨ ਜੀ।
ਪੈਸੇ ਤਾਂ ਸਰ ਨਹੀਂ ਦੇ ਸਕਦੇ ਅਸੀਂ, ਕਿਉਂਕਿ ਤੁਸੀਂ ਅੱਜ ਤਾਂ ਪੈਸੇ ਦੇਣੇ ਹੁੰਦੇ ਸੀ, ਫਿਰ ਅਸੀਂ ਤੁਹਾਡੇ ਕੋਲ ਚੱਲ ਕੇ ਆਉਂਦੇ ਸੀਗੇ।
ਨਹੀਂ ਤੇ ਆਹੀ ਮਾਤਾ ਜੀ, ਆਹੀ ਗੱਲ ਮੈਂ ਤੁਹਾਨੂੰ ਜਚਾਉਣੀ ਚਾਹੁੰਦਾ ਸੀਗਾ। ਹੁਣ ਪੀੜ ਲੱਗੀ ਨਾ ਤੁਹਾਨੂੰ ਵੀ ਪੈਸੇ ਤਾਂ ਅਸੀਂ ਨਹੀਂ ਦੇ ਸਕਦੇ। ਤੁਸੀਂ ਤਾਂ ਮੁੰਡਾ ਕਢਾਉਣਾ ਇੱਕ ਐਡੇ ਕੇਸ ਦੇ ਵਿੱਚੋਂ, ਹਾਲਾਂਕਿ ਕੁੜੀਆਂ ਵਾਲੇ ਕੇਸਾਂ ਦੇ ਵਿੱਚ ਤੁਹਾਨੂੰ ਲੱਗਦਾ ਕੋਈ ਚੇਅਰਮੈਨ, ਕੋਈ ਸਰਪੰਚ, ਕੋਈ ਐਮਐਲਏ, ਕੋਈ ਐਮਪੀ ਕਿਸੇ ਨੂੰ ਫੋਨ ਕਰਕੇ ਆਖੂਗਾ ਵੀ ਇਹਨੇ ਕੁੜੀਆਂ ਛੇੜੀਆਂ ਜੀ ਛੱਡ ਦਿਓ? ਕੀ ਗੱਲ, ਸਾਡੇ ਧੀਆਂ ਭੈਣਾਂ ਨਹੀਂ ਗੀਆਂ?
ਚੇਅਰਮੈਨ ਸਾਹਿਬ,
ਮਾਤਾ ਜੀ ਚੁੱਪ ਕਰ ਇੱਕ ਮਿੰਟ, ਗੱਲ ਸੁਣ ਤੂੰ, ਸਾਰੀ ਕਰਤੂਤ ਤੇਰੀ ਪਤਾ ਲੱਗ ਗਈ।
ਮੇਰੇ ਤੋਂ ਗਲਤੀ ਹੋ ਗਈ ਜੀ,
ਨਹੀਂ ਗਲਤੀ, ਮੈਂ ਤੇਰੀ ਗਲਤੀ ਨੂੰ ਕੀ ਕਰਾਂ? ਜਦੋਂ ਅਸੀਂ ਜਾਂਦੇ ਹਾਂ ਚੱਲ ਕੇ, ਡੇਢ ਡੇਢ ਦੋ ਦੋ ਕਿੱਲੇ, ਤਿੰਨ ਤਿੰਨ ਕਿੱਲੇ ਤੁਸੀਂ ਸਰਪੰਚਾਂ ਦੇ ਵਿੱਚ ਸਰਪੰਚਾਂ ਦੇ ਵਿਕਾ ਦਿੰਦੇ ਹੋ। ਕਿੱਡਾ ਇਲੈਕਸ਼ਨ ਹੁੰਦਾ ਸਰਪੰਚੀ ਦਾ? ਐਮਐਲਏ ਦੇ ਕਿੰਨੇ ਪੈਸੇ ਲਵਾਉਂਦੇ ਹੋਵੋਗੇ ਸ਼ਰਾਬਾਂ ਦੇ ਵਿੱਚ ਤੇ ਨਾ ਤੁਹਾਡੀਆਂ ਵੋਟਾਂ ਦੇ ਮੁੱਲ ਦੇ ਵਿੱਚ? ਐਮਪੀਆਂ ਦੇ ਕਿੰਨੇ ਪੈਸੇ ਲਵਾਉਂਦੇ ਹੋਵੋਗੇ? ਬਹੁਤ ਪੈਸੇ ਲਵਾਉਣੇ ਨਾ ਤੁਸੀਂ ਲੋਕ। ਫੇਰ ਤੁਸੀਂ ਕਹਿੰਦੇ ਕਿ ਸਰਕਾਰਾਂ ਕੰਮ ਨਹੀਂ ਕਰਦੀਆਂ, ਲੀਡਰ ਕੰਮ ਨਹੀਂ ਕਰਦੇ। ਕਿਉਂ ਕਰਨ ਜਦੋਂ ਪਹਿਲਾਂ ਲੀਡਰਾਂ ਦੇ ਘਰ ਤੁਸੀਂ ਪੈਸੇ ਮੰਗ ਮੰਗ ਵਿਹਲੇ ਕਰ ਦਿੰਦੇ ਹੋ? ਮੈਂ ਮਾਤਾ ਜੀ, ਤੁਸੀਂ ਮੇਰਾ ਖਿਆਲ ਸ਼ਾਇਦ ਪਹਿਲੀ ਵਾਰ ਆਏ ਹੋ ਮੇਰੇ ਕੋਲੇ, ਚਾਰ ਸਾਲ ਹੋ ਗਏ ਮੈਨੂੰ, ਚੌਥਾ ਸਾਲ ਚੱਲੀ ਜਾਂਦਾ, ਚੇਅਰਮੈਨ ਬਣਨ ਨੂੰ ਪੂਰੇ ਹੋਣ ਵਾਲੇ ਆ। ਆ ਸਰਪੰਚ ਸਾਹਿਬ ਬੈਠੇ ਆ, ਆ ਸਾਡੇ ਸੈਕਟਰੀ ਸਾਹਿਬ ਬੈਠੇ ਆ, ਠੀਕ ਹੈ। ਜਦੋਂ ਤੋਂ ਮੈਂ ਇੱਥੇ ਉਦੋਂ ਦੇ ਸਾਡੇ ਆਫਿਸ ਦੇ ਵਿੱਚ ਆ ਇਹ।
ਤਾਂ ਤੁਹਾਡੇ ਕੋਲ ਬਹੁਤ।
ਚਾਰ ਸਾਲਾਂ ਦੇ ਵਿੱਚ ਕੋਈ ਬੰਦਾ ਸਾਬਤ ਕਰ ਦੇ ਵੀ ਚੇਅਰਮੈਨ ਨੇ ਜਿਹੜਾ ਚਾਰ ਰੁਪਈਏ ਵੀ ਕਿਸੇ ਤੋਂ ਚਾਰ ਸਾਲਾਂ 'ਚ ਲਏ ਹੋਣ, ਚਾਹ ਦਾ ਕੱਪ ਵੀ ਕਿਸੇ ਤੋਂ ਪੀਤਾ ਹੋਵੇ, ਠੀਕ ਹੈ। ਕੰਮ ਜਿਹਦਾ ਕਰਵਾਇਆ ਨਾ ਮਾਤਾ ਜੀ, ਇਹ ਸਿਰਫ ਤੁਹਾਨੂੰ ਮੈਂ ਸਬਕ ਸਿਖਾਉਣ ਵਾਸਤੇ ਇਹ ਇੰਨਾ ਕੀਤਾ ਸੀਗਾ।
ਹਾਂਜੀ।
ਮੈਂ ਪੰਜਾਹ ਹਜ਼ਾਰ ਮੈਂ ਪੰਜਾਹ ਹਜ਼ਾਰ ਦਾ ਕੀ ਕਰਨਾ ਆ, ਹੁਣੇ ਫੋਨ ਕਰ ਦੇਣਾ। ਪਰ ਮੇਰੀ ਇੱਕ ਗੱਲ ਸੁਣੋ ਵੀ ਤੁਸੀਂ ਜਾਇਜ਼ ਸਮਝਦੇ ਇਸ ਗੱਲ ਨੂੰ ਵੀ ਮੁੰਡੇ ਨੇ ਮੁੰਡਿਆਂ ਨਾਲ ਰਲ ਕੇ ਕੁੜੀਆਂ ਛੇੜਤੀਆਂ?
ਹਾਂਜੀ। ਨਹੀਂ ਜੀ, ਹੈ।
ਜੇ ਤੁਹਾਡੇ ਤੁਹਾਡੇ ਕੁੜੀ ਹੈਗੀ?
ਨਹੀਂ ਜੀ, ਕੁੜੀ ਤਾਂ ਹੈਗੀ ਐ, ਪਰ ਜਾਇਜ਼ ਤਾਂ ਅਸੀਂ ਵੀ ਨਹੀਂ ਸਮਝਦੇ ਗੇ ਵੀ ਧੀ ਭੈਣ ਆਪਦੇ ਵਰਗੀ ਕੋਈ ਹੁੰਦੀ ਹੈ।
ਹਾਂ ਹਾਂ, ਤੇ ਫਿਰ ਹੁਣ ਸੋਚੋ ਨਾ ਮਾਤਾ ਜੀ, ਜੇ ਤੁਹਾਡੀ ਕੁੜੀ ਆਪਦੀਆਂ ਸਹੇਲੀਆਂ ਨਾਲ ਜਾਂ ਆਪਦੇ ਸਕੂਲ ਜਾਂ ਆਪਦੇ ਕਾਲਜ ਜਾਂ ਆਪਦੇ ਕਿਸੇ ਕੰਮ ਤੁਰੀ ਜਾਂਦੀ ਹੈ ਤੇ ਹੋਰ ਚਾਰ ਮਸਟੰਡੇ ਰਲ ਕੇ ਤੁਹਾਡੀ ਕੁੜੀ ਨੂੰ ਛੇੜਨ, ਤੁਹਾਨੂੰ ਪੀੜ ਨਾ ਹੋਊਗੀ?
ਇਹ ਤਾਂ ਹੁੰਦੀ ਤਾਂ ਹੈਗੀ ਹੈ ਚੇਅਰਮੈਨ ਸਾਹਿਬ।
ਤੇ ਫਿਰ ਤੁਹਾਡਾ ਮੁੰਡਾ ਜਦੋਂ ਹੁਣ ਮੰਨੀ ਜਾਂਦਾ ਵੀ ਕੁੱਟ ਮੈਨੂੰ ਗਏ, ਐਵੇਂ ਨਹੀਂ ਕੁੱਟ ਗਏ। ਜਿਹੜੇ ਤਿੰਨਾਂ ਚਾਰਾਂ ਦਾ ਨਾਂ ਹੀ ਲੈਂਦਾ ਨਾ ਨਾਲ ਦਿਆਂ ਦਾ, ਕੁੜੀਆਂ ਕੜੀਆਂ ਤੇ ਛੇੜੀਆਂ ਹੋਣਗੀਆਂ, ਇਹਨਾਂ ਨੇ ਛੇੜਦੇ ਹੋਣਗੇ।
ਗਲਤੀ ਹੋ ਗਈ ਜੀ।
ਮਿਹਨਤ ਵਾਲੀ ਗੱਲ ਹੈ ਜੀ।
ਇੱਕ ਮੇਰੀ ਗੱਲ ਸੁਣ ਲੈ, ਇੱਕ ਮੇਰੀ ਗੱਲ ਸੁਣ ਲੈ ਯਾਰ, ਮੈਂ ਸਿਰਫ ਪੈਸੇ ਵਾਲੀ ਗੱਲ ਤਾਂ ਤੁਹਾਨੂੰ ਇਸ ਕਰਕੇ ਆਖੀ ਵੀ ਤੁਹਾਨੂੰ ਮਾੜੀ ਜਿਹੀ ਪੀੜ ਲੱਗੇ ਵੀ ਪੈਸੇ ਦੇਣੇ ਕਿੰਨੇ ਔਖੇ ਆ। ਓਨੇ ਹੀ ਪੈਸੇ ਜਿਹੜਾ ਤੁਹਾਡੇ ਕੋਲ ਵੋਟਾਂ ਮੰਗਣ ਜਾਂਦਾ, ਓਨਾ ਔਖਾ ਉਹਨੂੰ ਲੱਗਦਾ ਪੈਸਾ ਦੇਣਾ। ਕਿਸੇ ਦੇ ਘਰੇ ਨਹੀਂ ਮਸ਼ੀਨਾਂ ਲੱਗੀਆਂ ਨੋਟ ਛਾਪਣ ਵਾਸਤੇ। ਉਦੋਂ ਤੁਸੀਂ ਮਿੰਟ ਲਾਉਣਾ ਕਹਿਣ ਲੱਗੇ ਵੀ ਬਈ ਪੰਜ ਸਾਲ ਜਦੋਂ ਆਉਣਗੇ ਵੇਖੀ ਜਾਊਗੀ, ਅਸੀਂ ਤਾਂ ਸਾਡੇ ਤਾਂ ਰੱਖੋ ਇੱਥੇ, ਫੇਰ ਵੋਟ ਪਾਉਣ ਜਾਵਾਂਗੇ। ਮੈਂ ਕਰ ਦੇਣਾ ਫੋਨ, ਕੋਈ ਗੱਲ ਨਹੀਂ। ਮਾਤਾ ਜੀ, ਇੱਕ ਵਾਰੀ ਮੈਂ ਫੋਨ ਕਰ ਦੇਣਾ ਐਸਐਚਓ ਨੂੰ, ਠੀਕ ਹੈ?
ਅੱਛਾ ਜੀ।
ਤੇ ਪਰ ਇੱਕ ਗੱਲ ਦਾ ਧਿਆਨ ਰੱਖੋ ਵੀ ਜੇ ਗਾਂਹ ਨੂੰ ਇਹੋ ਜਿਹੀ ਛੇੜਛਾੜ ਵਾਲਾ ਮਸਲਾ ਆ ਗਿਆ ਨਾ, ਨਸ਼ੇ ਵਾਲਾ ਆ ਗਿਆ, ਛੇੜਛਾੜ ਵਾਲਾ ਆ ਗਿਆ, ਤਾਂ ਮੇਰੇ ਕੋਲ ਆਉਣ ਦੀ ਲੋੜ ਨਹੀਂ।
ਠੀਕ ਹੈ ਪੁੱਤ, ਸ਼ਾਬਾਸ਼ ਹੈ ਤੇਰੇ।
ਤੇ ਤੁਹਾਡਾ ਸਤਿਕਾਰ ਹੈ ਵੀ ਤੁਸੀਂ ਨਾਲ ਚੱਲ ਕੇ ਆਏ ਹੋ। ਮੈਂ ਸਿੱਧੀ ਗੱਲ ਵੀ ਮਾਵਾਂ ਤਾਂ ਮਾਂ ਪਿਓ ਤਾਂ ਦੁਖੀ ਹੁੰਦੇ ਹੀ ਆ, ਇਹ ਜੋ ਮਰਜ਼ੀ ਕਰੀ ਜਾਣ ਲੱਗਦਾ।
ਨਾਲੇ ਚੇਅਰਮੈਨ ਸਾਹਿਬ, ਗੱਲ ਇਹ ਹੈ ਵੀ ਇਹ ਮਿਡਲ ਘਰ ਕਲਾਸ ਦੇ ਘਰਾਂ ਦੇ ਬੱਚੇ ਹੈ, ਵੀ ਤੁਸੀਂ ਹੁੱਲੜਬਾਜ਼ੀਆਂ ਵਾਲੇ ਤੱਕ ਇਹਨਾਂ ਨੂੰ ਕੰਮ ਹੀ ਨਹੀਂ ਸ਼ੋਭਾ ਦਿੰਦੇ।
ਹੂੰ ਉਹ ਇਹ ਮਿਡਲ ਮਿਡਲ ਕਲਾਸ ਘਰਾਂ ਦੇ ਬਾਹਲੇ ਬੇਲੀ ਬਣ ਕੇ ਹੁੰਦੇ ਆ।
ਤੁਸੀਂ ਆਪਦਾ ਕੰਮ ਕਰੋ ਤੇ ਆਪਦੇ ਬੱ- ਮਾਪਿਆਂ ਨੂੰ ਸੁੱਖ ਦਿਓ।
ਹਾਂਜੀ ਚੇਅਰਮੈਨ ਸਾਹਿਬ, ਕਿਵੇਂ ਦੁਬਾਰਾ ਯਾਦ ਕੀਤਾ ਜੀ?
ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਜਿਵੇਂ ਜਿਵੇਂ ਕੰਮ ਹੋਣਗੇ ਐਸਐਚਓ ਸਾਹਿਬ ਤੁਹਾਨੂੰ ਯਾਦ ਕਰਦੇ ਰਹਿਣਾ।
ਹਾਂਜੀ ਹਾਂਜੀ ਹਾਂਜੀ।
ਉਹ ਇੱਕ ਨਾ ਤੁਹਾਡੇ ਕੋਲ ਮਸਲਾ ਹੋਊਗਾ ਮੁੰਡੇ ਦੀ, ਕੱਲ ਪਰਸੋਂ, ਕੱਲ ਕੇ ਪਰਸੋਂ ਕਦੋਂ ਦੀ ਗੱਲ ਹੈ ਕੁੱਟਮਾਰ ਕਦੋਂ ਹੋਈ ਮਾਤਾ?
ਪਰਸੋਂ ਦੀ ਗੱਲ ਹੈ।
ਪਰਸੋਂ ਕੋਈ ਮੁੰਡੇ ਦੀ ਕੁੱਟਮਾਰ ਜੀ ਕੀਤੀ ਹੈ ਇੱਥੇ ਬਾਜ਼ਾਰ ਦੇ ਵਿੱਚ।
ਕੀ ਨਾਮ ਸੀ ਜੀ?
ਕੀ ਨਾਂ ਤੇਰਾ?
ਰਵੀ ਹੈ ਜੀ।
ਰਾਤ।
ਰਵੀ। ਰਵੀ ਹੈ ਮੁੰਡਾ।
ਅੱਛਾ ਅੱਛਾ ਜੀ, ਅੱਛਾ ਇਹ ਉਹੀ ਉਹ ਕੁੜੀਆਂ ਕੜੀਆਂ ਬਹੁਤ ਛੇੜਦੇ ਆ ਨਾ, ਇਹ ਉਹੀ ਹੈ?
ਬਸ ਬਸ ਆ ਮਾਤਾ ਸੁਣਦਾ, ਮੈਂ ਫੋਨ ਤਾਂ ਹੀ ਸਪੀਕਰ ਤੇ ਕੀਤਾ ਵੀ ਤੁਹਾਨੂੰ ਪਤਾ ਲੱਗ ਜੇ।
ਹਾਂ, ਸੁਣੀ ਜਾਂਦਾ ਪੁੱਤ।
ਇੱਕ ਹੈਗਾ ਮ- ਮਸਲਾ ਛੇੜਛਾੜ ਵਾਲਾ ਇਹਨਾਂ ਦਾ।
ਹੈਗਾ ਜੀ, ਹੈਗਾ ਹੈਗਾ।
ਚਲੋ ਐਂ ਕਰਿਓ, ਜਿਹੜੇ ਮੁੰਡਿਆਂ ਨੇ ਕੁੱਟਮਾਰ ਕੀਤੀ ਹੈ ਨਾ, ਵੇਖੋ ਅਸਲ 'ਚ ਇਹ ਮਾੜਾ ਹੈ ਨਾ ਨੌਜਵਾਨ ਪੀੜ੍ਹੀ ਦੇ ਵਿੱਚ ਪਿਰਤ ਜਿਹੜੀ ਕੁੱਟਮਾਰ ਵਾਲੀ ਤੇ ਜਾਂ ਕੁੜੀਆਂ ਦੀ ਛੇੜਛਾੜ ਜਾਂ ਨਸ਼ੇ ਨੁਸ਼ੇ ਸਾਰਾ ਕੁਝ ਹੀ ਮਾੜਾ ਐਸਐਚਓ ਸਾਹਿਬ, ਹਨਾ?
ਹਾਂਜੀ ਹਾਂਜੀ। ਬਹੁਤ ਜੀ ਬਹੁਤ, ਹਾਂਜੀ ਹਾਂਜੀ।
ਤੇ ਬਸ ਇੰਨਾ ਕਰ ਲਓ ਗੁਰਪ੍ਰੀਤ ਵੀ ਇਹਨਾਂ ਨੂੰ ਨਾ, ਇਹਨੂੰ ਬੁਲਾ ਲਓ ਤੇ ਉਹਨਾਂ ਨੂੰ ਬੁਲਾ ਲਓ ਮੁੰਡਿਆਂ ਨੂੰ ਜਿਹੜੇ ਜਿਹੜੇ ਕੋਈ ਛੇੜਛਾੜ ਕੀਤੀ ਹੈ
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਇਹਨੂੰ ਭੇਜ ਦਿਓ ਜੀ ਇਹਨੂੰ ਵੀ ਥਾਣੇ ਤੇ ਉਹਨਾਂ ਨੂੰ ਵੀ ਨਾਲ, ਇਹਨੂੰ ਕਹੇ ਸਾਥੀਆਂ ਨੂੰ ਜ਼ਰੂਰ ਲੈ ਕੇ ਆਵੇ ਆਪਦੇ ਨਾਲ।
ਇਹਦੇ। ਹਾਂ, ਕਿੰਨੇ ਜਣੇ ਤੇਰੇ ਨਾਲ ਦੇ ਹੋਏ?
ਦੋ ਜਣੇ ਹੋਰ ਹੈ ਜੀ।
ਦੋ ਹੋਰ ਹੈ, ਉਹਨਾਂ ਨੂੰ ਨਾਲ ਲੈ ਕੇ ਜਾਣਾ, ਠੀਕ ਹੈ?
ਠੀਕ ਹੈ ਜੀ।
ਲੈ ਕੇ ਜਾਣਾ ਨਾਲ ਇਹਨਾਂ ਤੋਂ ਨਾ ਮਾਫੀ ਮੂਫੀ ਮੰਗਾਇਓ ਉਹਨਾਂ ਕੋਲ, ਕੁੜੀਆਂ ਵਾਲੇ ਪਰਿਵਾਰਾਂ ਕੋਲੋਂ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਭੇਜੋ ਇਹਨਾਂ ਨੂੰ ਜ਼ਰੂਰ ਜੀ।
ਤੇ ਜੇ ਇਸ ਤੋਂ ਬਾਅਦ ਕੋਈ ਮਸਲਾ ਹੋਵੇ ਇਹਨਾਂ ਦਾ
ਹਾਂਜੀ
ਤਾਂ ਮੇਰੀ ਕੋਈ ਲੱਤ ਨਹੀਂ ਅੜਦੀ। ਅੱਜ ਅੱਜ ਮਾਤਾ ਆਈ ਕਰਕੇ ਥੋੜ੍ਹਾ ਜਿਹਾ ਸਤਿਕਾਰ ਕਰਨਾ ਪੈਂਦਾ, ਚਲੋ ਠੀਕ ਆ, ਨਹੀਂ ਤਾਂ ਇਹ ਇਹਨਾਂ ਮਾਮਲਿਆਂ ਦੇ ਵਿੱਚ ਤੁਹਾਨੂੰ ਪਤਾ ਮੈਂ ਕਾਲ ਕਰਦਾ ਹੀ ਨਹੀਂ ਹੁੰਦਾ ਗੁਰਪ੍ਰੀਤ, ਠੀਕ ਹੈ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹਨਾਂ ਨੂੰ ਵਧੀਆ ਤਰੀਕੇ ਨਾਲ ਨਾ ਮਾਫੀਨਾਮਾ ਕਰਾ ਕੇ ਇਹਨਾਂ ਕੋਲੋਂ ਹੱਥ ਉੱਤੇ ਜੜਵਾ ਕੇ ਉਹਨਾਂ ਦੇ ਅੱਗੇ, ਠੀਕ ਹੈ, ਤੇ ਫੇਰ ਖਹਿੜਾ ਛੱਡਿਓ ਇਹਨਾਂ ਦਾ।
ਹਾਂਜੀ ਹਾਂਜੀ।
ਮੈਂ ਇਹ ਨਹੀਂ ਕਹਿੰਦਾ ਵੀ ਸਿੱਧਾ ਸੌਖਾ ਤਰੀਕੇ ਨਾਲ ਛੱਡ ਦਿਓ,
ਫਿਕਰ ਹੀ ਨਾ ਕਰੋ, ਚੇਅਰਮੈਨ ਸਾਹਿਬ ਬੈਠੇ ਜੀ, ਕੋਈ ਗੱਲ ਨਹੀਂ। ਸਾਹਿਬ ਆ ਗਏ।
ਬਸ ਠੀਕ ਹੈ, ਇੱਕ ਇੱਕ ਵਾਰੀ ਨਿਬੇੜਾ ਕਰ ਦਿਓ ਤੇ ਗਾਂਹ ਤੋਂ ਰੱਖਿਓ ਧਿਆਨ, ਗਾਂਹ ਨੂੰ ਟੰਗ ਦਿਓ ਫਿਰ ਜੇ ਕੁਛ ਕਰਨ ਤਾਂ
ਬਿਲਕੁਲ ਜੀ ਬਿਲਕੁਲ, ਫਿਰ ਮੈਂ ਪਰਚਾ ਦੇਵਾਂਗਾ ਜੀ ਸਿੱਧਾ ਇਹ ਤੋਂ ਬਾਅਦ।
ਠੋਕ ਕੇ ਦਿਓ, ਠੋਕ ਕੇ ਫਿਰ।
ਹਾਂਜੀ ਹਾਂਜੀ। ਹੋਰ ਸੇਵਾ ਦੱਸੋ ਸਾਹਿਬ ਜੀ।
ਠੀਕ ਹੈ ਗੁਰਪ੍ਰੀਤ?
ਹਾਂਜੀ।
ਨਾ ਨਾ ਬਸ ਠੀਕ ਹੈ ਗੁਰਪ੍ਰੀਤ, ਧੰਨਵਾਦ।
ਠੀਕ ਹੈ ਸਰ, ਧੰਨਵਾਦ।
Okay okay, thank you.
ਮਾਤਾ, ਉਹ ਸੋਚ ਛੱਡ ਦਿਓ ਵੀ ਪੈਸੇ ਨਾਲ ਤੁਸੀਂ ਆਪਦਾ ਜੁਰਮ ਲੁਕੋ ਲਓਗੇ, ਉਹ ਸਮਾਂ ਗਿਆ ਹੁਣ।
ਨਾਲੇ ਸਾਡੇ ਕੋਲ ਕੰਮ ਹੀ ਨਹੀਂ ਪੈਸਿਆਂ ਵਾਲਾ, ਅਸੀਂ ਕੀ ਕਰਨਾ, ਰੱਬ ਦਾ ਦਿੱਤਾ ਸਾਰਾ ਕੁਛ ਹੈ, ਬੱਚੇ ਦੋ ਆ ਬਾਹਰ ਸੈਟਲ ਆ, ਕੀ ਕਰਨਾ।
ਹਾਂ। ਹਾਂਜੀ।
ਕੀ ਪਤਾ ਸੀ ਪੁੱਤ, ਮੈਂ ਤਾਂ ਘਰੇ ਬੈਠੀ ਰਹਿੰਦੀ, ਮਾਵਾਂ ਪੁੱਤਾਂ ਨੂੰ ਕੌਣ ਪੁੱਛਦਾ।
ਮਾਤਾ ਦੋ ਮੁੰਡੇ, ਦੋ ਮੁੰਡੇ ਆ, ਦੋ ਮੁੰਡੇ ਆ ਮਾਤਾ, ਇੱਕ ਕੈਨੇਡਾ ਸੈਟਲ ਹੈ, ਇੱਕ ਅਮਰੀਕਾ ਸੈਟਲ ਹੈ। ਅਸੀਂ ਕੀ ਕਰਨਾ ਤੁਹਾਡੇ ਪੰਜਾਹ ਹਜ਼ਾਰ ਦਾ, ਲੱਖ ਦਾ?
ਇਹ ਤਾਂ ਠੀਕ ਆ ਪੁੱਤ, ਸ਼ਾਬਾਸ਼ ਹੈ।
ਠੀਕ ਹੈ,
ਮੈਂ ਤਾਂ ਕਹਿੰਦੀ ਮਹਾਰਾਜ ਤੁਹਾਨੂੰ ਉਦੋਂ ਵੀ ਤਰੱਕੀਆਂ ਦੇਵੇ, ਮੇਰਾ ਤਾਂ ਆਪਦਾ ਐ ਨਹੀਂ।
ਤੁਹਾਨੂੰ ਵੀ ਤਰੱਕੀ, ਤੁਹਾਡੀ ਸੋਚ ਨੂੰ ਵੀ ਤਰੱਕੀਆਂ ਦੇਵੇ। ਤੁਸੀਂ ਵੋਟਾਂ ਦੇ ਪੈਸੇ ਨਾ ਮੰਗਿਆ ਕਰੋ, ਤੁਸੀਂ ਵੀ ਸੋਚਿਆ ਕਰੋ ਜੇ ਵੋਟਾਂ ਲੈਣ ਜਾਈਦਾ ਉਦੋਂ, ਠੀਕ ਹੈ?
ਤੁਸੀਂ ਤੁਸੀਂ ਵੀ ਮਾੜਾ ਸੋਚਿਆ ਕਰੋ ਨਾ ਵੋਟਾਂ ਵੇਲੇ। ਹੁਣ ਤੁਹਾਨੂੰ ਚੇ
ਚੱਲ ਪੁੱਤ, ਗਲਤੀ ਹੋ ਗਈ, ਨਹੀਂ ਨਹੀਂ ਮੰਗਦੇ ਪੁੱਤ।
ਚੱਲੀਏ
ਪਤਾ ਗੱਲ ਕੀ ਹੈ ਜੀ?
ਹਾਂਜੀ ਸਰ, ਆਪਾਂ ਡੀਸੀ।
ਸਰਪੰਚ ਸਾਹਿਬ, ਲੈ ਚੱਲੀਏ ਅੱਜ ਇੱਕ ਮੀਟਿੰਗ 'ਚ ਤੁਹਾਨੂੰ ਹੈ।
ਹਾਂ ਹਾਂ, ਚਲੋ ਚਲੋ ਚਲੋ।
ਮੈਂ ਕਿਹਾ ਤੁਹਾਡੇ ਕੋਲੇ ਆਉਣ ਦੀ ਲੋੜ ਹੀ ਨਾ ਪੈਂਦੀ ਜੇ ਤੁਸੀਂ ਮੇਰੇ ਕੋਲ ਪੈਸੇ ਨਾਲ ਲੈਂਦੇ ਤਾਂ ਮੈਂ ਤੁਹਾਨੂੰ ਪਿੰਡ ਲੈਵਲ ਤੇ ਨਿਬੇੜ ਦਿੰਦਾ।
ਆ ਜਾਓ, ਕਾਬੂ ਆਏ ਹੋ।
ਪਰ ਹੁਣ ਸਬਕ ਸਿਖਾਤਾ ਤੁਸੀਂ, ਹੁਣ ਤੁਹਾਨੂੰ ਵੀ ਪਤਾ ਲੱਗ ਗਿਆ।
ਸਰ, ਅਸੀਂ ਜਾਈਏ ਜੀ ਥਾਣੇ ਜਾ ਕੇ।
ਹਾਂ ਜਾਓ, ਤੁਸੀਂ ਥਾਣੇ ਜਾਓ, ਇੱਕ ਵਾਰੀ ਗੁਰਪ੍ਰੀਤ ਨੂੰ ਕਹਿ ਤਾ ਮੈਂ ਐਸਐਚਓ ਨੂੰ, ਤੇ ਗਾਂਹ ਤੋਂ ਧਿਆਨ ਨਾਲ, ਗਾਂਹ ਨੂੰ ਖਹਿੜਾ ਨਹੀਂ ਛਡਾਉਣਾ ਮੈਂ ਫਿਰ ਨਾ।
ਠੀਕ ਹੈ। ਨਹੀਂ ਜੀ, ਇਹ ਮੁੜ ਕੇ ਨਹੀਂ ਗਲਤੀ ਹੁੰਦੀ।
ਹਾਂ ਠੀਕ ਹੈ।
ਠੀਕ ਹੈ ਜੀ।